SurjitKhan ਦਾ ਪਿੰਡ ਆ ਇਹ।
ਬੈਠਾ ਤਾਂ ਮੈਂ ਕੈਨੇਡਾ ਇਸ ਟਾਈਮ, ਪਰ ਮੇਰਾ ਪਿੰਡ ਸਾਰਿਆਂ ਤੋਂ ਸੋਹਣਾ ਬਾਈ ਦੁਨੀਆ 'ਚ।
ਪੜ੍ਹੇ ਪੁੜੇ ਵੀ ਇਕੱਠੇ ਹੋ?
ਨਹੀਂ, ਮੈਂ ਇਹਨਾਂ ਨਾਲ ਨਹੀਂ ਪੜ੍ਹਿਆ ਜੀ।
ਫੇਲ ਹੋ ਗਏ ਜੀ ਤੁਸੀਂ?
ਹਾਂ, ਨਹੀਂ ਫੇਲ ਤਾਂ ਨਹੀਂ ਹੋਇਆ ਜੀ, ਇਹ ਜਿਹੜਾ ਕਹਿੰਦੇ ਇਹ ਤਾਂ ਸਕੂਲ 'ਚ ਨਹੀਂ ਗਿਆ ਜੀ।
ਅੱਛਾ ਜੀ।
ਉਹ ਤਾਂ ਜੀ ਸਿਲਾਈ ਦਾ ਕੰਮ ਕਰਦੇ ਜੀ।
ਕਈ ਵਾਰ ਲੇਟ ਲੂਟ ਕਰਦੇ ਕੱਪੜੇ ਤੁਸੀਂ?
ਨਾ, ਦੰਦੇ ਨਹੀਂ ਜੀ ਮੈਂ ਕਿਸੇ ਦੇ ਕੱਪੜੇ ਬਣਾ ਕੇ।
ਅੱਛਾ, ਕੱਪੜੇ ਦਿੰਦੇ ਨਹੀਂ।
ਬੱਕੀ ਚੂਹੇ ਜਾਏ ਖਾ ਜਾਂਦੇ ਆ ਜੀ ਕੱਪੜੇ ਪਾ।
ਤੁਸੀਂ ਫਿਰ ਇਹਨਾਂ ਦੇ ਵਿਆਹ ਤੇ ਗਏ ਸੀ?
ਇਹਨਾਂ ਬੁਲਾਇਆ ਨਹੀਂ ਜੀ।
ਜਦੋਂ ਕਿ ਦਾਰੂ ਪੀ ਲੈਂਦਾ ਜੀ ਜ਼ਿਆਦਾ।
ਵਿਆਹ ਵਾਲੀ ਤਾਂ ਪਹਿਲੇ ਵੀ ਧੱਕੇ ਸੀ, ਬਾਅਦ ਚ ਵੀ ਧੱਕੇ ਆ।
ਡਾਈਟ ਵੀ ਪੂਰੀ ਕਰਕੇ ਰੱਖਣੀ, ਬੁਢੇਪਾ ਨੇੜੇ ਤੇੜੇ ਆਉਣ ਨਹੀਂ ਦੇਣਾ।
ਨਹੀਂ ਨਾ ਜੀ ਨਾ, ਹੁਣੇ ਤਾਂ ਜਵਾਨੀ ਆਈ ਹੈ ਜੀ, ਪਹਿਲਾਂ ਤਾਂ ਫੌਜ ਮਾਈ ਨਿਕਲ ਗਈ।
ਅੱਛਾ ਅੱਛਾ, ਜਿਹੜੀ ਤੁਸੀਂ ਦਾਰੂ ਪੀ ਕੇ ਸੁਣਾਉਣੇ ਨਾ ਬੋਲੀ, ਉਹ ਸੁਣਾ ਦਿਓ।
ਉਹ ਤਾਂ ਹੁਣ ਮੈਨੂੰ ਆਪ ਨਹੀਂ ਸਰ, ਮੇਰੇ ਦਿਮਾਗ 'ਚ ਪਤਾ ਨਹੀਂ ਕਿੱਥੇ ਗਈ ਆ ਹੁਣ।
ਸਿਗਰਟ ਪੀ ਰਿਹਾ ਸੀ, ਇਹ ਕਹਿੰਦਾ ਨਾ ਜੀ ਪੀਣੀ ਹੈ, ਢਾਹ ਲਿਆ। ਮਾਮਣਾ ਦਾ ਮੁੰਡਾ ਸੀ, ਪੀ ਰਿਹਾ ਸੀ ਇੱਕ, ਕਹਿੰਦਾ ਨਾ, ਉਹ ਵੀ ਢਾਹ ਲਿਆ। ਮੈਨੂੰ ਇਹ ਪੀਂਦਾ ਸੀ, ਮਾਂ ਜੀ ਆ ਪਈ ਹੈ ਜੀ ਅੱਧੀ, ਤੂੰ ਬਚ ਗਿਆ ਕਹਿੰਦਾ।
ਨੀ ਮੈਂ ਜਦੋਂ ਪਹਾੜੀ ਚੜ੍ਹਦਾ, ਤੈਨੂੰ ਯਾਦ ਸੋਹਣੀਏ ਕਰਦਾ, ਤੇਰੇ ਬਾਝੋਂ ਦਿਲ ਨਹੀਂ ਲੱਗਦਾ, ਤੈਨੂੰ ਸੱਚ ਸੁਣਾਉਂਦਾ ਨੀ, ਮੁੰਡਿਆਂ ਦੇ ਨਾਲ ਹੱਸ ਖੇਡ ਕੇ ਦਿਲ ਪਰਚਾਉਂਦਾ ਨੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅਹਿਮਦਗੜੀਆ, ਤੁਸੀਂ ਦੇਖ ਰਹੇ ਹੋ PTC News, ਤੁਹਾਡਾ ਫੇਵਰਟ ਸ਼ੋਅ Sath ਲੈ ਕੇ ਹਾਜ਼ਰ ਹਾਂ। ਅੱਜ ਦੀ Sath ਪਿੰਡ Barana ਵਿਖੇ। ਇਹ ਪਿੰਡ ਮੋਹਾਲੀ ਜ਼ਿਲ੍ਹੇ ਦਾ ਪਿੰਡ ਆ, DeraBassi ਦੇ ਨੇੜੇ ਆ ਪਿੰਡ। ਉਰੇ ਬਜ਼ੁਰਗ ਬੈਠੇ ਨੇ, ਬੀਬੀਆਂ ਬੈਠੀਆਂ ਨੇ। ਆਓ ਇਹਨਾਂ ਨਾਲ ਗੱਲਾਂ ਬਾਤਾਂ ਕਰੀਏ, ਨੌਜਵਾਨ ਵੀਰਾਂ ਨਾਲ ਗੱਲਾਂ ਬਾਤਾਂ ਕਰੀਏ, ਲਾਈਏ Sath, ਆਓ ਚੱਲੀਏ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਰਘਬੀਰ ਸਿੰਘ ਆ ਜੀ।
ਠੀਕ ਹੈ ਬਾਈ, ਤੁਸੀਂ ਕੀ ਕਰਦੇ ਜੀ?
ਮੈਂ ਖੇਤੀਬਾੜੀ ਕਰਦਾ ਜੀ।
ਠੀਕ ਹੈ ਬਾਈ, ਕੋਈ ਪਿੰਡ ਦੀ ਯਾਦ ਦੱਸੋ ਸਾਨੂੰ।
ਹਾਂਜੀ, ਪਿੰਡ ਜੀ ਆਪਣਾ ਦੇਖੋ ਨੇ ਝੂਲੇ ਲੱਗੇ ਇਸ ਮਾਂ ਸੰਝ ਨੂੰ ਬਜ਼ੁਰਗ ਜੋ ਆਵਾਂ ਆਪਣੇ ਪੋਤੇ ਪੋਤੀਆਂ ਲੈ ਕੇ ਆਵਾਂ, ਮੈਂ ਝੂਲੇ ਝੁੱਲੀ ਜਹਾਂ ਹੋਰ ਬੈਠੇ ਆਪਣਾ ਦੁੱਖ ਸੁੱਖ ਫੁੱਲੀ ਜਹਾਂ।
ਪਿੰਡ ਦੀ ਯਾਦ ਸਾਨੂੰ। ਜੀ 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 ਜੀ
ਠੀਕ ਹੈ ਜੀ। ਜੋ ਜਵਾਨ ਆ ਲੇਡੀਜ਼ਾਂ ਉਹ ਸੈਰ ਕਰੀ ਜਹਾਂ।
ਜੀ ਜੀ
ਰੋਡ ਉੱਪਰੋਂ ਤਾਂ ਸੈਰ ਹੁੰਦੀ ਕੋਈ ਨਹੀਂ, ਅੱਜ ਕੱਲ੍ਹ ਟ੍ਰੈਫਿਕ ਬਹੁਤ ਜ਼ਿਆਦਾ, ਕਦੀ ਗੱਡੀ ਵਾਲਾ ਅੱਗੇ ਦੇ ਆ ਜਾ, ਕਦੀ ਪਿੱਛੇ ਦੇ ਆ ਜਾ।
ਜੀ ਬਿਲਕੁਲ ਜੀ। ਜੀ ਜੀ ਜੀ
ਇਹ ਉਹ ਪਰਲੇ ਪਾਸੇ ਜੋ ਕਿੱਲਾ ਬਣਾਇਆ ਵਾ, ਉਹ ਪਾਰਕ ਬਣੀ ਹੋਈ ਆ, ਲੇਡੀਜ਼ ਮਾਲ ਦਾ ਘੁੰਮੀ ਜਹਾਂ, ਜਿਹਨਾਂ ਦੇ ਗੋਡੇ ਦੁੱਖਾਂ ਬਜ਼ੁਰਗ ਆ ਉਹ ਬੈਠੇ ਆਪਣਾ ਦੁੱਖ ਸੁੱਖ ਵਾਲੀ ਬਾਤਾਂ ਕਰੀ ਜਹਾਂ।
ਜੀ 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 ਠੀਕ ਹੈ।
ਜੋ ਬਜ਼ੁਰਗ ਆਦਮੀ ਆ, ਹਾਂਜੀ,
ਤੁਸੀਂ ਜਿਹੜੇ ਬਜ਼ੁਰਗ ਹੋ, ਕਿਹੜੇ ਕਿਹੜੇ ਨਾਲ ਹੁੰਦੇ ਹੋ ਜਿਹੜੇ ਦੁੱਖ ਸੁੱਖ ਫੋਲਦੇ ਹੋ, ਇਹ ਦੱਸੋ।
ਉਹ ਜਿਹੜੇ ਬੁੱਢੀਆਂ ਪੋਤੇ ਪੋਤੀਆਂ ਲੈ ਕੇ ਆਪਣੇ ਆਵਾਂ ਜੀ ਆਪਣਾ।
ਨਹੀਂ ਨਹੀਂ, ਕਿਹੜੇ ਕਿਹੜੇ ਤੁਸੀਂ ਜਾਂਦੇ ਹੁੰਦੇ ਹੋ ਉਰੇ ਜਿਹੜੇ ਬੈਠੇ ਆ?
ਜਿੱਥੇ ਆਪਾਂ ਬੈਠੇ ਹਾਂ ਜੀ, ਇਤਨਾ ਬਲਬੀਰ ਸਿੰਘ ਆ ਜੀ ਆਪਣਾ, ਜੇ ਕੈਪਟਨ ਸਿੰਘ ਬੈਠੇ ਜੀ, ਗੁਰਮੇਲ ਸਿੰਘ ਆਪਣੀ ਆਪਣਾ ਜੀ ਨੇ ਫੌਜ ਮਾਰੀ।
ਜੀ ਜੀ ਜੀ। ਫਿਰ ਕਿੱਦਾਂ ਦੁੱਖ ਸੁੱਖ ਕਿੱਦਾਂ ਕਰਦੇ ਹੋ ਫਿਰ ਤੁਸੀਂ?
ਆਪਣੀ ਪੁਰਾਣੀ ਗੱਲਾਂ ਕਰੀ ਜਾਂਦੇ ਆ ਜੀ ਪਿੰਡ 'ਚ।
ਫਿਰ ਸਾਨੂੰ ਵੀ ਹੁਣ ਕਰਕੇ ਦਿਖਾਓ ਨਾ ਕੋਈ ਪੁਰਾਣੀਆਂ ਗੱਲਾਂ, ਸਾਨੂੰ ਵੀ ਦੱਸੋ।
ਹਾਂਜੀ ਹਾਂਜੀ, ਨਹੀਂ ਦੱਸਦੇ ਆ ਜੀ ਆਪਣਾ ਇਹ ਕੈਪਟਨ ਸਾਹਿਬ ਆ ਜੀ।
ਆਜੋ ਕੈਪਟਨ ਸਾਹਿਬ, ਤੁਸੀਂ ਵੀ ਆਜੋ, ਆਜੋ ਆਜੋ।
ਹਾਂਜੀ, ਆ ਜਾਓ।
ਬਲਵੀਰ ਸਿੰਘ ਜੀ ਤੁਸੀਂ ਵੀ ਆਜੋ।
ਹਾਂਜੀ, ਇਹਨਾਂ ਨੇ ਦੇਸ਼ ਕੀ ਸੇਵਾ ਕਰੀ ਜੀ ਬਹੁਤ ਚਿਰ, ਔਰ ਇਹਨਾਂ ਨੇ ਉੱਥੇ ਝੰਡਾ ਚੜਾਇਆ ਜੀ ਜਾ ਕੇ ਆਪਣਾ ਕਿੱਥੇ ਚੜਾਏ ਸੀ ਆਪਣੇ
ਜੀ
ਸਿਆਚਿਨ।
ਸੀਆ ਜੀ ਨੇ ਦੱਸਿਆ, ਅਸੀਂ ਭੁੱਲ ਜਾਂਦੇ ਹਾਂ ਜੀ ਵੈਸੇ। ਹਾਂ, ਇਹ ਦੱਸਦੇ ਆ ਸਾਨੂੰ ਜੀ।
ਠੀਕ ਹੈ ਜੀ, ਠੀਕ ਹੈ ਜੀ।
ਬਸ ਇੱਧਰ ਪਹਾੜੀਆਂ 'ਤੇ ਚੜ੍ਹੇ, ਆਪਾਂ ਨੇ ਦੇਸ਼ ਕੀ ਸੇਵਾ ਉੱਥੇ ਕਰੀ, ਜੋ ਲੜਾਈਆਂ ਲੜੀ ਜੀ, ਕੈਪਟਨ ਲਟੈਰਾਂ ਜੀ ਆਏ ਵੇ।
ਜੀ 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 ਜੀ, ਬਿਲਕੁਲ ਜੀ।
ਤੋ ਅਸੀਂ ਤਾਂ ਫਿਰ ਗਏ ਕੋਈ ਨਹੀਂ, ਅੱਜ ਤਾਂ ਖੇਤੀਬਾੜੀ ਕਰੀ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ। ਤੋ
ਬਈ ਫਿਰ ਸਭ ਤੋਂ ਵੱਧ ਜਿਵੇਂ ਮਜ਼ਾਕ ਮਜੂਕ ਕਿਹੜੇ ਤੁਸੀਂ ਇੱਕ ਦੂਜੇ ਤੋਂ ਕਿਹਦੇ ਨਾਲ ਕਰਦੇ ਹੋ?
ਬਸ ਆਪਸ ਵਿੱਚ ਕਰੀ ਜਾਂਦੇ ਆ ਜੀ। ਇੱਕ ਫੌਜੀ ਬੈਠੇ ਜੀ ਬਲਬੀਰ ਸਿੰਘ, ਇਹ ਯਾਤਰਾ ਕਰਾਉਂਦਾ ਜੀ ਬੰਦਿਆਂ ਨੂੰ ਸਾਰਿਆਂ ਨੂੰ ਲੈ ਜਾ।
ਠੀਕ ਹੈ ਜੀ, ਆਜੋ ਬਲਬੀਰ ਸਿੰਘ ਜੀ, ਤੁਸੀਂ ਵੀ ਆਜੋ। ਠੀਕ ਹੈ ਜੀ।
ਮੈਂ ਕਦੀ ਗੱਡੀ ਮੈਂ ਕੋਈ ਸਮਝ ਚੜਾ ਦੇ, ਕਦੀ ਕੋਈ ਸਮਝ ਚੜਾ ਦੇ ਜੀ ਆਪਣਾ। ਹਾਂਜੀ, ਇੱਕ ਵਾਰੀ ਇਹ ਗੱਡੀ ਚੜ੍ਹ ਕੇ ਤੇ ਜੀ ਅੱਧੇ ਚੱਕ ਤੋਂ ਹੋਰ ਮੈਂ ਚੜ੍ਹਾਈ ਦੀ, ਅੱਧੀ ਹੋਰ ਮੈਂ ਚੜਾਈ ਦੀ ਜਗ੍ਹਾ।
ਅੱਛਾ ਅੱਛਾ,
ਬਸ ਉਹ ਵਿਚਾਰੇ ਇਹ ਮੇਰੇ ਖਿਆਲ ਨਾਲ 20-30 ਵਾਰੀ ਤੋਂ ਹਜੂਰ ਸਾਹਿਬ ਜਾਏ ਜੀ, ਮਨੀਕਰਨ ਸਾਹਿਬ ਤੋਂ ਇਸ ਤਰ੍ਹਾਂ ਨੇ ਬਹੁਤ ਵਾਰ ਵਾਰੀ ਜਾਏ ਜੀ ਨੇ ਆਪਣਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੋ ਸੇਵਾ ਬਹੁਤ ਕਰਾਂ ਜੀ ਨੇ।
ਠੀਕ ਹੈ।
ਆਪ ਇਸ ਨੂੰ ਮੈਂ ਇਦਾਂ ਕਹਿੰਦੇ ਜੀ ਮੈਂ ਮਨੀਕਰਨ ਸਾਹਿਬ ਜਾਣਾ, ਉਸ ਮੇਰੀ ਗੱਡੀ ਤਿਆਰ ਕਰ ਲੇਗਾ ਜੀ, ਕਹਾ ਕੇ ਚਲੋ ਆਓ ਲਿਆਓ ਆਧਾਰ ਕਾਰਡ।
ਬਚਪਨ ਦੇ ਵੀ ਤੁਸੀਂ ਸਾਰੇ ਇਕੱਠੇ ਸਾਥੀ ਹੋ?
ਹਾਂ, ਇਕੱਠੇ ਜਾਹਾਂ ਸਾਰੇ ਜੀ। ਹਾਂਜੀ। ਇੱਕ ਨਹੀਂ, ਮੈਂ ਇਹਨਾਂ ਨਾਲ ਨਹੀਂ ਪੜ੍ਹਿਆ ਜੀ, ਮੇਰੇ ਤੇ ਬੜੇ ਨੇ ਜੀ, ਮੈਂ ਥੋੜ੍ਹਾ ਪਿੱਛੇ ਰਹਿ ਗਿਆ ਜੀ।
ਠੀਕ ਹੈ, ਫਿਰ ਪੜ੍ਹੇ ਪੁੜੇ ਵੀ ਇਕੱਠੇ ਹੋ? ਠੀਕ ਹੈ ਜੀ।
ਹਾਂਜੀ, ਤੋ ਇਸ ਕਰਕੇ ਫੇਲ ਵੀ ਹੋ ਜਾਂਦੇ ਜਾਂ।
ਅੱਛਾ ਜੀ, ਅੱਛਾ ਅੱਛਾ, ਫੇਲ ਹੋ ਗਏ ਜੀ ਤੁਸੀਂ।
ਹਾਂ, ਨਹੀਂ ਫੇਲ ਤਾਂ ਨਹੀਂ ਹੋਇਆ ਜੀ, ਮੈਂ ਵੈਸੇ ਹੀ ਪਿੱਛੇ ਤਾਂ ਜੀ ਆਪਣਾ। ਹਾਂਜੀ ਹਾਂ, ਇਹ ਜਿਹੜੇ ਕਹਿੰਦੇ ਇਹ ਤਾਂ ਸਕੂਲ 'ਚ ਨਹੀਂ ਗਿਆ ਜੀ।
ਠੀਕ ਹੈ ਜੀ। ਅੱਛਾ ਜੀ,
ਹਾਂਜੀ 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 ਹਾਂ।
ਆ ਜਾਓ ਆ ਜਾਓ ਬਾਈ, ਤੁਸੀਂ ਵੀ ਆ ਜਾਓ, ਆ ਜਾਓ ਆ ਜਾਓ, ਤੁਸੀਂ ਵੀ ਆ ਜਾਓ।
ਆ ਜਾ ਬਈ।
ਕਿਤਨੇ ਕਿ ਮੈਂ ਪੜ੍ਹਿਆ ਹੋਣਾ ਤੂੰ?
ਮੈਂ ਤਾਂ ਪੰਜ ਛੇ ਜਮਾਤਾਂ ਪੜਿਆ।
ਰਾਣੀ ਮਜਰੇ ਤੋਂ ਪੜ੍ਹੀ ਹੈ।
ਪੰਜ ਪੜ੍ਹਿਆ ਜੀ,
ਜਦ ਤੋਂ ਸਰਪੰਚ ਬਣਿਆ ਜਦ ਫਟ ਗਿਆ ਤਾਂ ਮੈਂ।
ਪੰਜ ਪੜ੍ਹਿਆ ਜੀ, ਉਹ ਹੋ ਗਿਆ ਜੀ ਆਪਣਾ ਫੇਲ ਲਿਓ।
ਅੱਛਾ ਜੀ, ਅੱਛਾ ਜੀ,
ਇਸਨੇ ਸ਼ਰਤ ਰੱਖ ਲਈ ਬਾਪੂ ਬਾਜੀ ਮੈਨੂੰ ਮਤਲਬ ਕੋਈ ਚੀਜ਼ ਲੈ ਕੇ ਦੇਣੀ ਆਪਣੇ ਸਾਈਕਲ ਲੈ ਕੇ ਦੇਣਾ।
ਠੀਕ ਹੈ ਜੀ, ਠੀਕ ਹੈ
ਉਹਨੇ ਕਹਾ ਤਾਂ ਫਸਟ ਹੈਗਾ ਤੈਨੂੰ ਦੇ ਦੂੰਗਾ। ਫੱਫਾ ਲਿਖਿਆ ਪੈ ਗਿਆ ਹੈ ਤਾਂ ਫੇਲ ਲਿਓ।
ਜੀ।
ਕਹਦੇ ਕਿ ਬਾਪੂ ਕਾ ਫੱਫਾ ਹੈਗਾ ਫਸਟ ਕਾ, ਉਹ ਕਾ ਸਾਈਕਲ ਲੈ ਲੈ ਭਾਈ ਹੈਗਾ।
ਜਦੋਂ ਸਰਪੰਚ ਸੀ ਜਦ ਇੱਥੋਂ ਬੱਤਾ ਬਣਾਉਣ ਲੱਗਿਆ, ਪਰ ਨਹੀਂ ਆਉਂਦਾ ਬੱਤਾ।
ਅੱਛਾ, ਸਰਪੰਚ ਬਣਨ ਤੋਂ ਆਈਆਂ ਨੇ ਬਾਅਦ।
ਸਰਪੰਚ ਬਣਨ ਤੇ ਆਈ ਜਾਂਦੀ।
ਨਹੀਂ ਬਣਨੀ ਜੀ, ਹੁਣ ਵਿਹਲਾ ਰਹਿੰਦਾ ਜੀ, ਮੁੰਡੇ ਖੇਤੀਬਾੜੀ ਕਰਦੇ ਆ ਜੀ ਤੇ ਵਿਹਲੇ ਬੈਠੇ ਬਾਤਾਂ ਬੁੱਤਾਂ ਕਰੀ ਜਾਂਦੇ ਆ ਜੀ, ਫਿਰ ਬਾਤ ਫੁਰੀ ਜਾਂਦੀ ਹੈ ਜੀ।
ਅੱਛਾ ਜੀ, ਹਾਂ
ਹੁਣ ਬੈਠਣ ਦਾ ਕੀ ਫਾਇਦਾ ਜੇ ਗੱਲੇ ਨਾ ਕਰੀਏ ਜੀ।
ਜੀ, ਗੱਲ ਹੀ ਨਾ ਕਰੀਏ।
ਇਹ ਸਾਰੇ ਬੰਦੇ ਬੈਠ ਗਏ ਜੀ, ਜੇ ਕੋਈ ਬੋਲੀ ਨਾ ਜੀ ਕਿਆ ਫਾਇਦਾ।
ਬਿਲਕੁਲ ਜੀ, ਜੀ ਜੀ,
ਤੇ ਬੈਠੋ, ਕੋਈ ਗੱਲਬਾਤ ਕਰੋ, ਹਾਸੀ ਮਜ਼ਾਕ ਕਰੋ, ਜਿੱਤੇ ਆਪਣੀ ਸਿਹਤ ਠੀਕ ਰਹਾ ਜੀ ਕੋਈ।
ਬਿਲਕੁਲ ਬਿਲਕੁਲ ਬਾਈ।
ਹਾਂਜੀ, ਇਹ ਚੱਕਰ ਹੈ ਜੀ ਆਪਣਾ।
ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਬਲਵੀਰ ਸਿੰਘ ਹੈ ਜੀ।
ਤੁਸੀਂ ਬਾਈ ਕੀ ਕਰਦੇ ਰਹੇ ਜੀ?
ਮੈਂ ਖੇਤੀ ਦਾ ਹੀ ਕੰਮ ਕਰਿਆ ਜੀ।
ਅੱਛਾ ਜੀ, ਤੁਸੀਂ ਸੁਣਾਓ ਫਿਰ ਆਪਦੀ ਕੋਈ ਯਾਦ ਬਚਪਨ ਦੀ, ਜਵਾਨੀ ਦੀ ਜਾਂ ਹੁਣ?
ਹਾਂ ਜੀ। ਮੈਂ ਬਚਪਨ ਤੋਂ ਪਹਿਲਾਂ ਪਹਿਲਾਂ ਹਲ ਵਾਹੇ ਰਹਿੰਦੇ ਸੀ, ਟਰੈਕਟਰ ਹੈਗੇ।
ਅੱਛਾ ਜੀ, ਠੀਕ ਹੈ।
ਹਾਂ ਜੀ।
ਪਹਿਲਾਂ ਵਾਲੀ ਖੇਤੀ ਵਧੀਆ ਲੱਗਦੀ ਹੈ ਕਿ ਹੁਣ ਵਾਲੀ?
ਬਸ ਤਾਂ ਪਹਿਲਾਂ ਵੀ ਵਧੀਆ ਸੀ, ਪਹਿਲਾਂ ਖਰਚੇ ਘੱਟ ਤੇ ਜਾਂ ਖਰਚੇ ਵੱਧ ਗਏ।
ਜੀ, ਤੁਸੀਂ ਫਿਰ ਇਹਨਾਂ ਦੇ ਵਿਆਹ ਤੇ ਗਏ ਸੀ ਕਿ ਬੁਲਾਇਆ ਨਹੀਂ?
ਹਾਂ ਜੀ। ਇਹਨਾਂ ਬੁਲਾਇਆ ਨਹੀਂ ਜੀ ਸਰਪੰਚ ਹੋਣ ਕਰਕੇ।
ਨਾ ਮੇਰੇ ਜਾਣਨੇ ਮੈਂ ਨਹੀਂ ਗਿਆ ਤਾਂ
ਹੈਂ
ਨਾ ਤੇਰੀ ਹੋ ਗਈ ਨਹੀਂ ਨਾ।
ਗਏ ਨਹੀਂ ਤਾਂ ਜਦੋਂ ਕਦੀ ਦਾਰੂ ਦਾਰੂ ਪੀ ਲੈਂਦਾ ਜੀ ਜ਼ਿਆਦਾ।
ਕਿਉਂ? ਅੱਛਾ, ਤਾਂ ਨਹੀਂ ਸੱਦਿਆ।
ਨਹੀਂ ਜੀ, ਪਤਾ ਚੱਕਰ ਗਿਆ ਜਦੋਂ ਪਾਲ ਇਕੱਠੇ ਹੋਵਾਂ ਤੇ ਸਾਰੇ ਆਪਣਾ, ਇਹ ਵੀ ਇਹਨਾਂ ਦਾ ਬਰਾਦਰ ਹੈ ਜੀ।
ਹਾਂਜੀ ਜੀ ਜੀ
ਤੋ ਜਿਨ੍ਹਾਂ ਦੀ ਪਰਿਵਾਰ ਤੇ ਇੱਕ ਬੰਦਾ ਬਰਾਤ ਮੈਂ ਚਲੇ ਜਾਂਦਾ ਜੀ, ਇਹ ਤੋਂ ਸਾਰੇ ਅਲੱਗ ਅਲੱਗ ਹੋ ਗਏ ਜੀ ਆਪਣਾ, ਸਾਰਾ ਇਕੱਠਾ ਪਰਿਵਾਰ ਦਾ ਜਿਹਨੂੰ।
ਜਦ ਬਹੁਤ ਬਹੁਤ ਘੱਟ ਜਾਏ ਕਰਦੇ ਜੀ ਜਦ ਪਿੰਡ ਵਾਂਦੇ।
ਜੀ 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 ਜੀ
ਹਾਂਜੀ ਹਾਂ,
ਇਹ ਤਾਂ ਪੱਧਰ ਤੇ ਸਭ ਨੂੰ ਕਹਿੰਦੇ ਆ ਜਦ
ਜੀ ਜੀ,
ਇਹ ਕਿਉਂ ਹਰੇਕ ਬੰਦਾ ਅਲੱਗ ਅਲੱਗ ਹੋ ਗਿਆ ਜੀ ਆਪਣਾ।
ਬਰਾਤ ਚੜ੍ਹਨੀ ਹੈ। ਹਾਂ, ਹਰੇਕ ਨੂੰ ਕਈ ਬੰਦੇ ਸਾਰੇ ਚਲੇ ਜਾਂ, ਪਹਿਲਾਂ ਸਿੱਧੇ ਚੜ੍ਹ ਜਾਏ ਕਰੇ ਤੇ।
ਜਿਨ੍ਹਾਂ ਕਾ ਡੈਡੀ ਦਾ ਜੀ ਨੇ ਚਾਰ ਪੰਜ ਬ੍ਰਦਰ ਆ ਜੀ, ਉਹਨਾਂ ਕਾ ਡੈਡੀ ਚਲੇ ਜਾਂਦਾ, ਬਾਕੀ ਫਿਰ ਇਹਨੇ ਆਪਣੇ ਘਰਾਂ ਜਾਂਦੇ ਜੀ ਆਪਣਾ, ਇਹ ਗੱਲ ਹੁੰਦੀ ਸੀ ਜੀ।
ਹਾਂ ਹਾਂ, ਜਾਂ ਕੋਈ ਸਾ ਹੋਰ ਚਲੇ ਗਿਆ।
ਹਾਂਜੀ।
ਠੀਕ ਹੈ ਬਾਈ, ਚਲੋ ਵਧੀਆ ਗੱਲ ਹੈ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਕੈਪਟਨ ਗੁਰਮੇਲ ਸਿੰਘ ਜੀ।
ਅੱਛਾ ਕੈਪਟਨ ਸਾਹਿਬ, ਤੁਸੀਂ ਜੰਗਾਂ ਜੁੰਗਾਂ ਪਰ ਕਿਹੜੀਆਂ ਕਿਹੜੀਆਂ ਦੇਖੀ?
71 ਦੀ।
ਠੀਕ ਹੈ ਜੀ।
ਹਾਂਜੀ।
ਦੱਸੋ ਉਸ ਜੰਗ ਬਾਰੇ, ਅਸੀਂ ਤਾਂ ਹੁਣ ਦੇਖੀ ਸੀ ਇਹ ਤਾਂ। ਤੁਸੀਂ ਉਹ ਬਿਲਕੁਲ ਬਿਲਕੁਲ, ਅਸੀਂ ਤਾਂ ਹਵਾ 'ਚ ਉੱਡਦੀਆਂ ਮਝੈਲਾਂ ਦੇਖੀਆਂ।
ਹੁਣ ਤੇ ਜੰਗਾਂ ਬਦਲ ਗਈ ਜੀ, ਹੁਣ ਤਾਂ ਉਸ ਟਾਈਮ ਪੱਥਰ। ਹਾਂਜੀ ਹਾਂਜੀ ਹਾਂਜੀ।
ਤੁਸੀਂ ਸੁਣਾਓ ਕੋਈ ਗੱਲ, ਉਹ ਉਸ ਟਾਈਮ ਜੰਗ ਕਿਵੇਂ ਸੀਗੀ, ਉਹ ਜੰਗ ਬਾਰੇ ਦੱਸੋ ਥੋੜ੍ਹਾ ਜਿਹਾ ਸਾਨੂੰ।
ਜਦ ਤੋਂ ਆਹਮਣੇ ਸਾਹਮਣੇ ਦੀ ਜੰਗ ਸੀਗੀ।
ਜੀ
ਹੁਣ ਤੇ ਆਪਣਾ ਪਿੱਛੋਂ ਕਿਤੇ ਮਝੈਲ ਛੱਡਤੀ, ਕਿਤੇ ਤੋਪਾਂ ਨੇ ਗੋਲੇ ਛੱਡਤੇ ਜਾਂ ਏਅਰ ਅਟੈਕ ਹੋ ਗਿਆ।
ਜੀ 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 ਜੀ। ਬਈ ਤੁਸੀਂ ਆਹ ਹੁਣ ਵਾਲੀ ਜੰਗ ਵੀ ਦੇਖੀ ਹੈ ਜਿਹੜੀ ਆ ਹੁਣ ਲੱਗ ਕੇ ਹਟੀ ਆ ਪਾਕਿਸਤਾਨ ਨਾਲ, ਪਹਿਲਾਂ ਵਾਲੀ ਜੰਗ ਤੁਸੀਂ ਆਪ ਖੁਦ ਲੜੀ ਆ, ਦੋਨਾਂ ਚੋਂ ਡਰਾਵਣੀ ਜੰਗ ਕਿਹੜੀ ਸੀਗੀ? ਉਹ ਵਾਲੀ ਸੀ ਜਾਂ ਆਹ ਵਾਲੀ ਸੀ?
ਇਹ ਹੈ ਜੀ, ਇਹ ਡਰਾਵਣੀ ਹੈ। ਉਹ ਤਾਂ ਬੰਦੇ ਆਪ ਆਪਣੀ ਜਗ੍ਹਾ ਬੈਠੇ ਹੈ, ਇਹ ਤਾਂ ਇੱਥੇ ਬੈਠੇ ਬਾਰਡਰ ਕ੍ਰਾਸ ਕਰਨ ਦੀ ਲੋੜ ਹੀ ਨਹੀਂ ਹੈ, ਜਿੱਥੇ ਮਰਜ਼ੀ ਆਪਣਾ ਅਟੈਕ ਕਰ ਦਿਓ।
ਠੀਕ ਹੈ ਜੀ। ਜੀ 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 ਜੀ। ਬਿਲਕੁਲ ਬਿਲਕੁਲ।
ਹਾਂ।
ਬਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਈ ਕੀ ਨਾਮ ਹੈ ਜੀ?
ਮੰਗਤ ਸਿੰਘ ਜੀ।
ਠੀਕ ਹੈ ਬਈ, ਤੁਸੀਂ ਕੀ ਕਰਦੇ ਰਹੇ ਜੀ?
ਹਾਂਜੀ, ਆਪਾਂ ਤਾਂ ਜੀ ਸਿਲਾਈ ਦਾ ਕੰਮ ਕਰਦੇ ਜੀ।
ਅੱਛਾ ਜੀ।
ਹਾਂਜੀ, ਕੱਪੜੇ ਸਿਉਣ ਦਾ ਜੀ।
ਫਿਰ ਲਾਂਬੇ ਲੂੰਬੇ ਆਉਂਦੇ ਆ?
ਹੈ ਜੀ, ਸਾਰੇ ਕੁਛ ਹੁੰਦਾ ਜੀ, ਬੜੀਆ ਹੈ ਜੀ, ਬਹੁਤ ਆਉਂਦੇ ਜੀ, ਲੰਬੇ ਲੰਬੇ ਆਉਂਦੇ ਰਹਿੰਦੇ ਆ ਜੀ।
ਲਾਂਬੇ ਲੂੰਬੇ ਆਉਂਦੇ ਆ? ਹੈ ਜੀ। ਹਾਂ ਨਹੀਂ
ਹਾਂਜੀ, ਚੱਲਦੇ ਰਹਿੰਦੇ ਆ ਜੀ। ਬਾਕੀ ਮੇਨ ਗੱਲ ਇੱਕ ਹੈ ਜੀ, ਆਪਣਾ ਮੁੰਡਾ ਚੁਣਿਆ ਨਵਾਂ ਸਰਪੰਚ ਸਾਹਿਬ, ਬਹੁਤ ਗੁੱਡ ਬੰਦਾ ਹੈ, ਇਹਨੇ ਬੱਲੇ ਬੱਲੇ ਕਰਾਤੀ ਸਾਡੇ ਪਿੰਡ ਦੀ, ਹੋਰ ਕੁਛ ਨਹੀਂ ਜੀ।
ਜੀ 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 ਜੀ।
ਹਾਂ, ਸਤਿ ਸ੍ਰੀ ਅਕਾਲ ਬਾਈ ਜੀ, ਫਤਿਹ।
ਬਈ ਜਦੋਂ ਫਿਰ ਕਿਸੇ ਨੇ ਵਿਆਹ ਵਿਊਹ ਤੇ ਜਾਣਾ ਹੁੰਦਾ, ਕਈ ਵਾਰ ਲੇਟ ਲੂਟ ਕਰਦੇ ਕੱਪੜੇ ਤੁਸੀਂ?
ਨਾ ਦੰਦੇ ਨਹੀਂ ਜੀ ਮੈਂ ਕਿਸੇ ਦੇ ਕੱਪੜੇ ਬਣਾ ਕੇ।
ਕੱਪੜੇ ਦਿੰਦੇ ਨਹੀਂ?
ਇਹ ਆਪਣਾ ਵਿੱਚ ਸਟਾਲ ਆ ਬਾਜੀ ਬਾਹਰ।
ਮੈਂ ਕੱਪੜੇ ਬਣਾ ਕੇ ਜਿਹਨੂੰ ਲੋੜ ਪੜੇਗੀ ਆਪ ਲੈ ਜਾਏਗਾ, ਪੈਸੇ ਦੇ ਜਾਏਗਾ, ਲੈ ਜਾਏਗਾ।
ਠੀਕ ਹੈ,
ਬਾਕੀ ਚੂਹੇ ਜਾਏ ਖਾ ਜਾਂਦੇ ਆ ਜੀ ਕੱਪੜੇ ਪੱਟ
ਠੀਕ ਹੈ, ਵਧੀਆ ਵਧੀਆ। ਫਿਰ ਪਿੰਡ ਵਾਲੇ ਬੋਲਦੇ ਨਹੀਂ? ਫਿਰ ਪਿੰਡ ਵਾਲੇ ਬੋਲਦੇ ਨੇ?
ਹੈ। ਪਿੰਡਾਂ ਨੂੰ ਕਿਆ ਬੋਲਦਾ ਜੀ, ਮੇਰਾ ਨਾਮ ਮੰਗਤ ਸਿੰਘ ਆ ਜੀ, ਉਹ ਵੀ ਮੰਗਣੇ ਵਾਲੇ ਲੈ ਗਿਆ।
ਠੀਕ ਹੈ ਬਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਈ ਕੀ ਨਾਮ ਹੈ ਜੀ?
ਪਲਵਿੰਦਰ ਸਿੰਘ ਆ ਜੀ ਮੇਰਾ ਨਾਮ।
ਬਈ ਤੁਸੀਂ ਕੀ ਕਰਦੇ ਜੀ?
ਮੈਂ ਜੀ ਪੇਂਟਰ ਦਾ ਕੰਮ ਕਰਦਾ, ਪੇਂਟਰ ਹਾਂ ਜੀ।
ਠੀਕ ਹੈ, ਠੀਕ ਆ। ਆਹ ਜਿਹੜੀ ਕੰਧਾਂ ਕੁੰਧਾਂ ਪਿੰਡ ਦੇ ਵਿੱਚ ਫਿਰ?
ਹਾਂਜੀ, ਇਹ ਮੇਰਾ ਹੀ ਕੰਮ ਕਰਿਆ ਹੋਇਆ।
ਜੀ ਜੀ
ਬਾਕੀ ਪੰਚਾਇਤ ਮੈਂਬਰ ਵੀ ਹਾਂ ਜੀ ਅਸੀਂ। ਇੱਕ ਮੈਂਬਰ ਸਾਹਿਬ ਇਹ ਬੈਠੇ ਜਗਰੂਪ ਸਿੰਘ ਜੀ।
ਜੀ ਜੀ ਜੀ
ਅਸੀਂ ਆਪਣੀ ਜਿਹੜੀ ਇਹ ਕੰਮ ਆਪਣੇ ਪਿੰਡ ਬਡਾਣੇ 'ਚ ਕੀਤਾ ਅਸੀਂ ਇਹ ਇਲੈਕਸ਼ਨ ਹੋਣ ਤੋਂ ਪਹਿਲਾਂ ਇਹ ਲਿਸਟ ਬਣਾਈ ਸੀ ਵੀ ਆਪਾਂ ਨੇ ਕੰਮ ਕਰਨਾ।
ਜੀ ਜੀ
ਜਿਹੜਾ ਪਹਿਲਾਂ ਕੰਮ ਹੋਇਆ ਸੀ ਉਹ ਕੋਈ ਪਿੰਡ ਵਾਲਿਆਂ ਨੂੰ ਜਚਿਆ ਨਹੀਂ।
ਜੀ
ਅਸੀਂ ਲਿਸਟ ਬਣਾਈ ਵੀ ਆਪਾਂ ਪਹਿਲਾ ਕੰਮ ਕੀ ਕਰਨਾ ਤੇ ਦੂਜਾ ਕੀ ਕਰਨਾ।
ਜੀ
ਅਸੀਂ ਸਰਪੰਚ ਸਾਹਿਬ ਮੁੰਡਾ ਨਵਾਂ ਚੁਣਿਆ ਜੀ, ਸਾਰੇ ਪਿੰਡ ਦੇ ਸਹਿਯੋਗ ਨਾਲ ਇਹ ਮੁੰਡਾ ਵੀ ਸਾਡੇ ਮਤਲਬ ਸਾਰਿਆਂ ਨਾਲ ਮਿਲ ਕੇ ਚੱਲ ਰਿਹਾ।
ਜੀ ਜੀ ਜੀ
ਸਾਰੀ ਪੰਚਾਇਤ ਨੇ ਮਿਲ ਕੇ ਜਿਹੜਾ ਕੰਮ ਕਰਿਆ ਜੀ, ਹੋਰ ਵੀ ਜਿਹੜਾ ਮਤਲਬ ਰਹਿ ਗਿਆ ਕੰਮ ਉਹ ਵੀ ਹੋ ਜਾਊਗਾ। ਚਲੋ ਅਜੇ ਤਾਂ ਸਾਲ ਵੀ ਨਹੀਂ ਅਜੇ ਹੋਇਆ ਜੀ।
ਬਿਲਕੁਲ ਬਿਲਕੁਲ।
ਬਈ ਇਹ ਆ ਵੀ ਅਸੀਂ ਕਰ ਰਹੇ ਹਾਂ ਜੀ, ਸੇਵਾ ਕਰ ਰਹੇ ਹਾਂ ਪਿੰਡ ਵਾਲੇ।
ਜੀ
ਸਰਪੰਚ ਸਾਹਿਬ ਨੇ ਸਾਡੇ ਪਿੰਡ ਦਾ ਨਾਂ ਉੱਚਾ ਕਰਤਾ, ਕਿਉਂ 7 ਬੋਰ ਕਰਾਏ ਜਿਹਨੇ ਪਿੰਡ 'ਚ, ਕਿਸੇ ਪਿੰਡ ਬਣੇ ਹੋਏ
ਜੀ ਜੀ ਜੀ
ਇੱਕ ਬੋਰ ਵੀ ਨਹੀਂ ਹੈ ਜੀ ਕਿਸੇ ਪਿੰਡ ਵਾਲੇ।
20-25 ਘਰਾਂ ਪਿੱਛੇ ਇੱਕ ਬੋਰ ਲਾਇਆ ਜੀ ਉਹ ਬੰਦੇ ਨੇ।
ਜੀ ਜੀ।
ਹਾਂਜੀ, ਐਸਾ ਬੰਦੇ ਨੂੰ ਕਹਿੰਦੇ ਗਾੜੀ ਸ਼ੌਕ ਤੈਨੂੰ ਦੇਂਗੇ ਭਾਈ, ਕੰਮ ਕਰੀ ਜਾ, ਡਟ ਕਾ ਐਸ਼ ਕਰ।
ਹਾਂਜੀ ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਬਾਈ ਤੁਹਾਡੀ ਸ਼ੋਭਾ ਸਾਰਾ ਪਿੰਡ ਕਰ ਰਿਹਾ।
ਹਾਂਜੀ ਹਾਂਜੀ, ਸਾਰਾ ਪਿੰਡ ਹੀ ਨਾਲ ਆ ਵੀਰ, ਸਾਰੇ ਪਿੰਡ ਦੇ ਨਾਲ ਹੀ ਹੁੰਦਾ ਜੀ।
ਬਿਲਕੁਲ ਬਿਲਕੁਲ ਜੀ। ਜਦੋਂ ਇਸ ਪਿੰਡ ਦੀ ਤੁਹਾਡੀ ਸਰਪੰਚੀ ਨਹੀਂ ਬਣ ਲਈ ਸੀਗੀ ਅਤੇ ਤੁਹਾਨੂੰ ਸਰਪੰਚੀ ਨਹੀਂ ਮਿਲੀ ਸੀ, ਉਦੋਂ ਪਹਿਲਾਂ ਪਿੰਡ ਦਾ ਕੀ ਹਾਲ ਸੀ ਤੇ ਉਦੋਂ ਬਾਅਦ ਤੁਸੀਂ ਕੀ ਬਦਲਿਆ, ਇਹ ਦੱਸ ਦਿਓ।
ਪਿੰਡ 'ਚ ਬਾਈ ਲੈ ਲੈ ਇੱਕ ਤਾਂ ਪਾਰਕ ਨਹੀਂ ਸੀਗੀ, ਇੱਕ ਲੈ ਲੈ ਆਪਾਂ ਨੇ ਪਿੰਡ 'ਚ ਪਾਰਕ ਤਿਆਰ ਕੀਤੀ ਹੈ, ਬੈਡਮਿੰਟਨ ਦਾ ਨੈੱਟ ਲਾਇਆ, ਵਾਲੀਬਾਲ ਦਾ, ਉਹਦੇ 'ਚ ਕੱਚਾ ਟਰੈਕ ਆ ਬੱਚਿਆਂ ਦੇ ਲੈ ਲੈ ਦੌੜ ਲਾਣੇ ਨੂੰ, ਬਾਕੀ ਲੇਡੀਜ਼ ਲਈ ਜੈਂਟਸ ਲਈ ਲੈ ਲੈ ਸੈਰ ਕਰਨ ਲਈ ਪੱਕਾ ਟਰੈਕ ਆ, ਅਤੇ ਇੱਕ ਓਪਨ ਜਿੰਮ ਲਾਈ ਅਸੀਂ ਪਿੰਡ 'ਚ।
ਛੋਟੇ ਸ਼ਬਦ। ਜੀ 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 ਜੀ, ਠੀਕ ਹੈ ਜੀ।
ਹਾਂਜੀ
ਬਾਈ ਹੁਣ ਆਉਣ ਵਾਲੇ ਪ੍ਰੋਜੈਕਟ ਕਿਹੜੇ ਕਿਹੜੇ ਤੁਹਾਡੇ ਮੇਨ, ਜਿਹੜੇ ਤੁਸੀਂ ਕਹਿੰਦੇ ਵੀ ਆਉਣ ਵਾਲੇ ਪ੍ਰੋਜੈਕਟ ਅਸੀਂ ਆਹ ਕਰਨਾ ਪਿੰਡ 'ਚ?
ਬਾਈ ਜੀ, ਮੇਰੇ ਪਿੰਡ ਮਾ ਮੈਂ ਲੈ ਲੈ ਇੱਕ ਥਾਪਰ ਮਾਡਲ ਪਾਸ ਹੋਇਆ ਮੇਰੇ ਪਿੰਡ ਮਾ, ਵੀ ਜਿਹੜਾ 40 ਲੱਖ ਰੁਪਏ ਦਾ ਪ੍ਰੋਜੈਕਟ ਆ, ਵੀ ਉਸਕਾ ਲੈ ਲੈ ਕੰਮ ਲਾਣਾ, ਵੀ ਬਰਸਾਤਾਂ ਮਾ 1-1.5 ਮਹੀਨੇ ਦੀ ਉਨਕਾ ਕੰਮ ਲੈ ਦੇਂਗੇ, ਔਰ ਅਤੇ ਬਾਕੀ ਲੈ ਲੈ ਇੱਕ ਕਮਿਊਨਿਟੀ ਸੈਂਟਰ ਬਣਾਉਣਾ ਜੀ।
ਜੀ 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 ਜੀ।
ਹਾਂਜੀ
ਅਸੀਂ ਇੱਥੇ ਵੀ ਦੱਸ ਦਈਏ ਵੀ ਇਹਨਾਂ ਨੂੰ ਮਾਣ ਪ੍ਰਾਪਤ ਹੋਇਆ, ਮੋਹਾਲੀ ਜ਼ਿਲ੍ਹੇ ਦੇ ਸਭ ਤੋਂ ਛੋਟੇ ਸਰਪੰਚ ਨੇ ਉਹ, ਛੋਟੀ ਉਮਰ ਦੇ ਸਰਪੰਚ ਨੇ ਇਹ। ਬਾਈ ਪਿੰਡ ਦੀ ਕੋਈ ਯਾਦ ਸਾਨੂੰ ਦੱਸੋ ਫਿਰ, ਜਿਵੇਂ ਬਜ਼ੁਰਗਾਂ ਨੇ ਦੱਸੀ ਆ, ਹੁਣ ਤੁਸੀਂ ਵੀ ਦੱਸ ਦਿਓ।
ਬਈ ਯਾਦਾਂ ਤਾਂ ਜੀ ਸਾਰੇ ਬਜ਼ੁਰਗ ਹੀ ਆ ਜੀ, ਇਹਨਾਂ ਨਾਲ ਬੈਠੇ ਰਹਿੰਦੇ ਆ, ਗੱਲਾਂ ਬਾਤਾਂ ਕਰੀ ਜਾਂਦੇ ਆ ਜੀ।
ਜੀ ਜੀ। ਇਹਨਾਂ ਬਜ਼ੁਰਗਾਂ ਤੋਂ ਕੀ ਸਿੱਖਿਆ ਤੁਸੀਂ? ਇੱਕ ਸਿੱਖਿਆ ਸਭ ਤੋਂ ਵਧੀਆ ਸਿੱਖਿਆ ਦੱਸ ਦਿਓ।
ਬਸ ਸਿੱਖਿਆ ਤਾਂ ਇਹੀ ਹੈ ਜੀ ਵੀ ਪਿੰਡ 'ਚ ਅੱਛੇ ਕੰਮ ਕਰੋ, ਨਸ਼ਿਆਂ ਤੋਂ ਦੂਰ ਰਹੋ ਜੀ, ਚੰਗੇ ਕੰਮ ਕਰੋ, ਲੋਕਾਂ ਦੀ ਸੇਵਾ ਕਰੋ ਜੀ।
ਜੀ ਠੀਕ ਹੈ। ਬਾਈ ਜਦੋਂ ਤੁਸੀਂ ਯਾਰ ਦੋਸਤ ਸਾਰੇ ਇਕੱਠੇ ਹੁੰਦੇ ਹੋ, ਫਿਰ ਪਹਿਲਾਂ ਤਾਂ ਚਲੋ ਇੱਕ ਸਰਪੰਚ ਨਹੀਂ ਸੀਗੇ ਤੁਸੀਂ ਨਾ, ਪਹਿਲਾਂ ਤਾਂ ਆਮ ਯਾਰ ਦੋਸਤ ਮਿਲਦੇ ਨੇ ਵੀ ਉਹ ਆ ਇੱਧਰ ਆਓ, ਇੱਦਾਂ ਆਪਾਂ ਗੱਲਬਾਤ ਜਿਵੇਂ ਚੱਲਦੀ ਆ। ਜਦੋਂ ਤੁਹਾਨੂੰ ਸਰਪੰਚੀ ਮਿਲ ਗਈ, ਉਦੋਂ ਬਾਅਦ 'ਚ ਕੋਈ ਬਦਲ ਹੋਇਆ ਯਾਰੀ ਦੋਸਤੀ ਦੇ ਵਿੱਚ ਵੀ, ਮਤਲਬ ਥੋੜ੍ਹੇ ਰਿਸਪੈਕਟ ਕਰਨ ਲੱਗੇ ਨੇ? ਜਿਵੇਂ ਕੋਈ ਯਾਰ ਜਿਹੜੇ ਯਾਰ ਦੋਸਤ ਹੁੰਦੇ ਉਹ ਰਿਸਪੈਕਟ ਨਹੀਂ ਕਰਦੇ ਨਾ ਜਦੋਂ।
ਰਿਸਪੈਕਟ ਕਰਦੇ ਆ ਜੀ। ਪਹਿਲਾਂ ਉਹ ਕਹਿ ਕੇ ਰੁੱਕਾ ਮਾਰਦੇ ਸੀਗੇ, ਹੁਣ ਸਰਪੰਚ ਸਾਹਿਬ ਕਹਿੰਦੇ ਆ ਜੀ।
ਨਹੀਂ, ਪਹਿਲਾਂ ਵਾਲਾ ਵਧੀਆ ਲੱਗਦਾ ਕਿ ਹੁਣ ਵਾਲਾ ਵਧੀਆ ਲੱਗਦਾ, ਇਹ ਦੱਸੋ ਮੈਨੂੰ।
ਨਹੀਂ ਵਧੀਆ ਤਾਂ ਦੋਨੇ ਆ ਜੀ। ਹਾਂਜੀ, ਪਹਿਲਾਂ ਵਾਲਾ ਵਧੀਆ ਸੀਗਾ ਜੀ, ਜਿਹੜੇ ਲੈ ਲੈ ਪਿਆਰ 'ਚ ਬੁਲਾਉਂਦੇ ਆ ਜੀ, ਸਭ ਤੋਂ ਵਧੀਆ ਤਾਂ ਉਹੀ ਆ ਜੀ।
ਨਹੀਂ ਸਰਪੰਚੀ ਵੇਲੇ ਫਿਰ ਜਦੋਂ ਸਰਪੰਚ ਜਿੱਤੀ ਉਦੋਂ ਫਿਰ ਕਿਹੜੇ ਗਾਣੇ ਗੁਣੇ ਲਾ ਕੇ ਫਿਰ ਨੱਚੇ, ਭੰਗੜਾ ਭੁੰਗੜਾ ਪਾਇਆ ਪੂਰਾ?
ਭੰਗੜਾ ਦਾ ਜਿੱਥਾ ਲੈ ਲੈ ਸਾਡਾ ਸਕੂਲ ਆ ਜੀ, ਉੱਥੋਂ ਦਾ ਬਸ ਪਿੰਡ ਘਰ ਤੇ ਹੀ ਨੱਚਦੇ ਹੀ ਗਏ ਜੀ।
ਜੀ ਅੱਛਾ ਜੀ।
ਹਾਂਜੀ ਹਾਂਜੀ।
ਤੇ ਬੋਲੀਆਂ ਬੋਲੀਆਂ ਪਾਈਆਂ ਸੀ ਉਦੋਂ?
ਬੋਲੀਆਂ ਪਾਈ ਸੀਗੀ ਜੀ, ਢੋਲੀ ਸੀਗੇ ਜੀ, ਢੋਲ ਤੇ ਨਹੀਂ ਜੀ ਨਹੀਂ,
ਚਲੋ ਹੁਣ ਇੱਕ ਬੋਲੀ ਪਾ ਕੇ ਦਿਖਾ ਦਿਓ ਸਾਨੂੰ। ਇਹ ਤਾਂ ਹੁਣ ਇਹ SurjitKhan ਦਾ ਪਿੰਡ ਹੋਵੇ ਤੇ ਯਾਰ ਬੋਲੀ ਨਾ ਪਵੇ, ਇਹ ਤਾਂ ਗੱਲ ਬਣਦੀ ਨਹੀਂ ਨਾ।
ਨਹੀਂ ਬਜ਼ੁਰਗ ਸੁਣਾ ਦੇਂਗੇ ਜੀ ਆਪਣੇ।
ਬਜ਼ੁਰਗਾਂ ਤੋਂ ਵੀ ਸੁਣਦੇ ਆਪਾਂ, ਤੁਸੀਂ ਵੀ ਸੁਣਾਓ ਇੱਕ ਸਰਪੰਚ ਸਾਹਿਬ ਦੀ ਬੋਲੀ ਵੀ ਅਸੀਂ ਲਾਉਣੀ ਆ। ਅਸੀਂ ਵੀਡੀਓ ਦੇ ਮੂਹਰੇ ਜਿਹੜਾ ਪ੍ਰੋਮੋ ਬਣਦਾ ਨਾ, ਉਹਦੇ ਉੱਤੇ ਲਾਉਣੀ ਆ ਸਰਪੰਚ ਸਾਹਿਬ ਦੀ ਬੋਲੀ।
ਨਹੀਂ ਬਾਈ ਜੀ, ਮੈਂ ਥੋੜ੍ਹਾ ਜਿਹਾ ਪਹਿਲਾਂ ਸ਼ੁਰੂ ਤੋਂ ਹੀ ਘੱਟ ਬੋਲਦਾ।
ਉਹ ਘੱਟ ਕਿਤੇ ਲੈ ਸਰਪੰਚ ਯਾਰ, ਜਿਹੜਾ ਬੰਦਾ ਰਾਜਨੀਤੀ ਜਾ ਕੇ ਉਹ ਘੱਟ ਬੋਲ ਹੀ ਨਹੀਂ ਸਕਦਾ, ਹੈ ਕਿ ਨਹੀਂ ਬਜ਼ੁਰਗੋ? ਸਹੀ ਕਿਹਾ ਨਾ?
ਹਲੇ ਤਾਂ 7-8 ਮਹੀਨੇ ਹੀ ਹੋਏ ਆ ਨਾ ਹਲੇ ਤਾਂ।
ਉਹ 7-8 ਮਹੀਨੇ ਹੋਇਆ, ਉਹ ਤੁਹਾਡੇ ਪਿਤਾ ਪੁਰਖੀ ਵੀ ਉਹ ਸਰਪੰਚ ਰਹੇ ਆ, ਸਾਨੂੰ ਇੰਨਾ ਕੁ ਤਾਂ ਪਤਾ, ਤੁਹਾਡੇ ਦਾਦੇ ਵੀ ਰਹੇ ਆ, ਉਹ ਸਰਪੰਚੀ ਖੂਨ ਚ ਆ, ਰਾਜਨੀਤੀ ਖੂਨ ਚ ਹੈ ਕਿ ਨਹੀਂ ਬਜ਼ੁਰਗੋ?
ਨਹੀਂ ਉਹ ਤਾਂ ਹੈਗਾ ਜੀ,
ਦੋ ਇਲੈਕਸ਼ਨ ਵਿੱਚ ਸਰਪੰਚੀ ਕਰ ਗਏ ਜੀ ਉਹ ਦਾਦਾ ਜੀ ਕੇ ਦੋ
ਹਾਂਜੀ ਹਾਂ
ਉਸਕਾ ਬਾਪਾ ਰਿਹਾ 10
ਇਲੈਕਸ਼ਨ ਵਿੱਚ।
ਹਾਂਜੀ।
ਸਾਲ ਸਰਪੰਚ ਜੀ,
ਫਿਰ ਖੂਨ ਚ ਰਾਜਨੀਤੀ ਹੈਗੀ ਆ ਨਾ, ਬੋਲਣਾ ਤਾਂ ਆਉਂਦਾ ਨਾ। ਹੁਣ ਫਿਰ ਬੋਲੀ ਤਾਂ ਸਭ ਤੋਂ ਸੁਣ ਕੇ ਜਾਣੀ ਸਰਪੰਚ ਸਾਹਿਬ, ਹੈ ਕਿ ਨਹੀਂ?
ਸਹੀ ਪਰਿਵਾਰ ਹੈ ਜੀ ਉਹ ਆਪਣਾ।
ਹੁਣ ਪਿੰਡ ਵਾਲੇ ਤੁਸੀਂ ਕਹੋ ਵੀ ਇੱਧਰ ਸਰਪੰਚ ਸਾਹਿਬ ਬੋਲੀ ਸੁਣਾਓ।
ਸੁਣਾ ਦੇਂਗੇ ਜੀ, ਬਜ਼ੁਰਗ ਸੁਣਾ ਦੇਂਗੇ ਆਪਣੇ।
ਨਹੀਂ ਬਜ਼ੁਰਗਾਂ ਤੋਂ ਤਾਂ ਮੈਂ ਸੁਣਨੀ ਆ, ਬਜ਼ੁਰਗਾਂ ਤੋਂ ਸਾਰਿਆਂ ਤੋਂ ਸੁਣਨੀ ਆ ਮੈਂ।
ਬੋਲੀ
ਨਹੀਂ, ਸਰਪੰਚ ਸਾਹਿਬ ਸੁਣਾਉਣਗੇ
ਨਹੀਂ ਵੀਰੇ, ਮੈਂ ਗਾਣਾ ਵੀ ਨਹੀਂ, ਗਾਣਾ ਵੀ।
ਫਿਰ ਗਾਣਾ ਸੁਣਾ ਦਿਓ। ਚਲੋ ਗਾਣਾ ਬੋਲੀ ਨਹੀਂ ਸੁਣੀ, ਗਾਣਾ। ਇਹਨਾਂ ਕੋਲ ਵੀ ਆ ਗਿਆ ਮੈਂ ਨਾਲ ਦੀ ਨਾਲ, ਇੱਧਰ ਵੀ ਆ ਗਿਆ ਆਪਾਂ। ਹੁਣ ਰੌਣਕ ਤਾਂ ਹੁਣ ਲੱਗ ਰਹੀ ਆ।
ਤੇ ਮੈਂ ਧਾਰਮਿਕ ਗੀਤ ਸੁਣਾ ਸਕਦਾ।
ਆਉਣ ਦੋ, ਆਉਣ ਦੋ, ਆਉਣ ਦੋ।
ਉਹ ਪੰਜਾਂ ਗੁਰਾਂ ਨੇ ਪਹਾੜ ਵਿੱਚ ਲਾਇਆ ਨੀ, ਪੱਥਰਾਂ ਦਾ ਮੁੱਲ ਪੈ ਗਿਆ। ਪੰਜਾਂ ਗੁਰਾਂ ਨੇ ਪਹਾੜ ਵਿੱਚ ਲਾਇਆ ਨੀ, ਪੱਥਰਾਂ ਦਾ ਮੁੱਲ ਪੈ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ, ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਰਜਿੰਦਰ ਸਿੰਘ ਫੌਜੀ।
ਠੀਕ ਹੈ ਬਈ, ਤੁਸੀਂ ਸੁਣਾਓ ਗੱਲਬਾਤ ਕੋਈ ਪਿੰਡ ਦੀ।
ਪਿੰਡ ਬਹੁਤ ਅੱਛਾ ਜੀ।
ਜੀ
ਸਾਡੇ ਪਿੰਡ ਦੇ ਜੀ ਪੰਜ ਸ਼ਹੀਦ ਆ ਚਾਈਨਾ ਦੇ।
ਜੀ,
ਸਭ ਤੋਂ ਵੱਡੀ ਮਾਣ ਵਾਲੀ ਗੱਲ ਇਹ ਹੈ ਜੀ।
ਬਿਲਕੁਲ ਜੀ।
ਬਾਕੀ ਸਾਰੇ ਪਿੰਡ 'ਚ ਵਿਕਾਸ ਬਹੁਤ ਵਧੀਆ, ਮੁੰਡਾ ਸਾਡਾ ਸਰਪੰਚ ਬਣਾਇਆ ਸੀ, ਬਹੁਤ ਵਧੀਆ ਕਰ ਰਿਹਾ ਸਰ।
ਜੀ ਜੀ ਜੀ,
ਬਾਕੀ ਤੁਸੀਂ ਦੇਖ ਹੀ ਲਿਆ ਚਾਰ ਚਫੇਰੇ ਘੁੰਮ ਕੇ।
ਬਿਲਕੁਲ ਜੀ।
ਬੋਲੀ ਪਾਵਾਂ ਜੀ ਰਾਤ ਨੂੰ ਜਿਹੜੀ ਬੋਲੀ।
ਨਹੀਂ, ਉਹ ਤਾਂ ਸਰ ਹੁਣ ਜਦੋਂ ਦਾਰੂ ਦੂਰੂ ਪੀਤੀ ਹੁੰਦੀ ਉਦੋਂ
ਸਮਝ ਲਓ ਦੋ ਪੈਗ ਅੰਦਰ ਗਏ, ਹੁਣ ਬੋਲੀ ਆਉਣ ਦੋ।
ਹਾਂ, ਫੇਰ ਤਾਂ ਜਿਹੜੀ ਮਰਜ਼ੀ ਰਿਕਸ਼ਾ, ਜਿਹੜਾ ਮਰਜ਼ੀ ਤੁਸੀਂ ਖਿੱਸਾ ਸੁੱਟ ਦਿਓ, ਕੋਈ ਵੀ ਸੁੱਟ ਦਿਓ।
ਚਲੋ ਅੱਜ ਵੀ ਸੁਣਾ ਦਿਓ, ਕੋਈ ਚੱਕਰ ਨਹੀਂ। ਮੰਨ ਲਓ ਦੋ ਪੈਗ ਲੱਗੇ ਹੋਏ ਆ, ਕੋਈ ਚੱਕਰ ਨਹੀਂ।
ਨਹੀਂ, ਹੁਣ ਤਾਂ ਫਿਰ ਗੱਲ ਜੀ ਬਣਦੀ ਨੀ ਨਾ, ਗੱਲ ਤਾਂ ਖੜਦਾ ਨਹੀਂ ਹੈ ਕਿ ਨਹੀਂ।
ਨਹੀਂ ਚਲੋ ਸੋਫੀ ਵਾਲੀ ਬੋਲੀ ਸੁਣਾ ਦਿਓ ਫਿਰ।
ਚਲੋ ਸੋਫੀ ਵਾਲੀ ਸੁਣਾ ਦਿੰਦੇ ਹਾਂ।
ਹਾਂ
ਕਹਿੰਦਾ ਬਾਰੀ ਬਰਛੀ ਬਾਰੀ ਬਰਛੀ ਖੱਟਣ ਗਿਆ ਸੀ, ਖੱਟ ਕੇ ਉਹਨਾਂ ਲੈਂਦਾ ਅੰਬ, ਸਾਡੀ ਮੈਡਮ ਦਾ ਗੋਰਾ ਗੋਰਾ ਰੰਗ, ਸਾਡੀ ਮੈਡਮ ਦਾ
ਹਾਂ, ਗੋਰਾ ਗੋਰਾ।
ਠੀਕ ਹੈ ਜੀ।
ਇੱਕ ਅੱਧੀ ਹੋਰ ਆਉਣ ਦਿਓ।
ਨਾ ਹੁਣ ਤਾਂ ਫਿਰ
ਇੱਕ ਜਿਹੜੀ ਤੁਸੀਂ ਦਾਰੂ ਪੀ ਕੇ ਸੁਣਾਉਣੇ ਨਾ ਬੋਲੀ, ਉਹ ਸੁਣਾ ਦਿਓ।
ਉਹ ਤਾਂ ਹੁਣ ਮੈਨੂੰ ਆਪ ਨਹੀਂ ਸਰ, ਮੇਰੇ ਦਿਮਾਗ 'ਚ ਪਤਾ ਨਹੀਂ ਕਿੱਥੇ ਗਈ ਆ ਹੁਣ। ਉਹ ਤਾਂ ਰਾਤ ਨੂੰ 7 ਵਜੇ ਦੇ ਬਾਅਦ ਆਉਂਦੀ ਆ ਸਰ, ਹੈ ਕਿ ਨਹੀਂ?
ਤਾਂ ਰੁਕਣਾ ਪੜੇਗਾ ਜੀ ਰਾਤ।
ਹਾਂ, ਫੇਰ ਤਾਂ ਜਿਹੜੀ
ਜਾਣੀ ਕਿ ਅਗਲੀ ਵਾਰ ਜੇ ਅਸੀਂ ਆਈਏ ਸਾਨੂੰ ਇੱਕ ਬੋਤਲ ਨਾਲ ਲੈ ਕੇ ਆਉਣੀ ਪੈਣੀ ਆ, ਤੁਹਾਡੇ ਤੋਂ ਜੇ ਬੋਲੀ ਸੁਣਨੀਆਂ ਨੇ।
ਉਹ ਚੱਲ ਉਹਨਾਂ ਬੋਤਲਾਂ ਤਾਂ ਫਿਰ ਅਸੀਂ ਇੱਥੇ ਬਥੇਰੀਆਂ ਸਾਡੇ ਕੋਲ, ਤੁਸੀਂ ਆਉਣ ਵਾਲੇ ਬਣੋ।
ਅੱਛਾ, ਜਾਣੀ ਟਾਈਮ ਅਸੀਂ ਗਲਤ ਬਦਲਿਆ ਅੱਜ, ਟਾਈਮ ਅਸੀਂ 7 ਵਜੇ ਤੋਂ ਬਾਅਦ ਆਈਏ।
ਤੁਹਾਡੀ ਪਹਿਲਾਂ ਪੂਰੀ ਤੁਹਾਡੀ ਟੀਮ ਦਾ ਧੰਨਵਾਦ ਸਰ, ਤੁਸੀਂ ਸਾਡੇ ਇਲਾਕੇ 'ਚ ਆਏ, ਸਾਡੇ ਪਿੰਡ 'ਚ ਆਏ, ਸਾਨੂੰ ਬੜਾ ਮਾਣ ਸਤਿਕਾਰ ਆ, ਤੁਸੀਂ ਆਏ।
ਠੀਕ ਹੈ
ਅੱਗੇ ਵੀ ਆਉਂਦੇ ਰਹੋ, ਅਸੀਂ ਤੁਹਾਨੂੰ ਇੱਦਾਂ ਹੀ ਖੁਸ਼ ਕਰਕੇ ਭੇਜਾਂਗੇ।
ਜੀ। ਜੀ ਬਿਲਕੁਲ ਬਿਲਕੁਲ
ਸਾਰੇ ਸਾਡੇ ਪੰਚ ਸਾਹਿਬ, ਸਾਡੇ ਸਰਪੰਚ ਸਾਹਿਬ ਬੈਠੇ ਆ, ਫੌਜੀ ਸਾਹਿਬ ਬੈਠੇ ਪਰਲੇ ਪਾਸੇ ਸਾਡੇ, ਇੱਧਰ ਸਾਡੇ ਪੁਰਾਣੇ ਸਰਪੰਚ ਸਾਹਿਬ ਸਾਰੇ ਬੈਠੇ, ਪੂਰੀ ਟੀਮ।
ਜੀ। ਜੀ ਜੀ ਜੀ।
ਇਹ ਸਾਡੇ ਬਾਬਾ ਜੀ ਬੈਠੇ ਗੁਰਦੁਆਰੇ ਦੇ। ਵਿਆਹ ਵਾਲੀ ਤਾਂ ਪਹਿਲੇ ਵੀ ਧੱਕੇ ਸੀ, ਬਾਅਦ 'ਚ ਵੀ ਧੱਕੇ ਆ, ਹੁਣ ਵੀ ਧੱਕੇ ਵਾਲਾ ਹੀ ਕੰਮ ਹੈ ਕਿ ਨਹੀਂ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਭਾਗ ਸਿੰਘ ਆ ਜੀ।
ਜਵਾਨੀ ਜਾਨ ਨਹੀਂ ਦੇਣੀ ਹੈ, ਫੜ ਕੇ ਬਿਠਾਈ ਹੈ ਤਾਂ ਡਾਈਟ ਵੀ ਪੂਰੀ ਕਰਕੇ ਰੱਖਣੀ ਹੈ, ਬੁਢੇਪਾ ਨੇੜੇ ਤੇੜੇ ਆਉਣ ਨਹੀਂ ਦੇਣਾ।
ਨਾ, ਨਹੀਂ ਨਹੀਂ ਜਾਣ ਦੇਣੀ, ਨਹੀਂ ਨਾ ਜੀ ਨਾ, ਹੁਣ ਇਹ ਤਾਂ ਜਵਾਨੀ ਆਈ ਹੈ ਜੀ।
ਅੱਛਾ
ਪਹਿਲਾਂ ਫੌਜ ਮਾਈ ਨਿਕਲ ਗਈ,
ਅੱਛਾ,
ਪਹਿਲਾਂ ਤਾਂ ਫੌਜ ਨਿਕਲ ਗਈ, ਬਾਕੀ ਜਿਹੜੀ ਬਚੀ ਖੁਚੀ ਸੀ ਇੰਨੇ ਇੰਨੇ ਬੈਠੇ ਮਾਰੇ। ਮੇਰਾ ਕਲਾਸ ਫੈਲੋ ਆ ਜੀ ਸਰਪੰਚ ਸਾਹਿਬ।
ਅੱਛਾ ਜੀ,
ਹਾਂਜੀ, ਇਹ ਪਹਿਲਾਂ ਵੀ ਇਸਤਰੀ ਦੀ ਇੰਨਾ ਹੀ ਤੇਜ਼ ਸੀ, ਹੁਣ ਵੀ ਇੰਨਾ ਹੀ ਤੇਜ਼ ਆ ਇਹ।
ਠੀਕ ਹੈ ਜੀ।
ਇਹ ਹੁਣ ਵੀ ਨਹੀਂ ਕਿਸੇ ਨੂੰ ਬਾਤ ਆਣ ਦਿੰਦਾ।
ਹੁਣੀ ਬੈਠੇ ਬੈਠੇ ਤਵਾ ਲਾ ਦਿੰਦਾ ਇਹ। ਪੈਸੇ ਬਹੁਤ ਚੰਗਾ ਬੰਦਾ ਜੀ, ਇਹਨਾਂ ਨੇ ਵੀ ਸਰਪੰਚੀ ਕਰੀ ਆ 10-15 ਸਾਲ ਇਹਨਾਂ ਦੇ ਮਾਂ ਪਿਤਾ ਜੀ ਨੇ ਕੀਤੀ ਆ।
ਜੀ ਜੀ। ਬਾਈ, ਉਹ ਬਾਈ ਤੁਹਾਡੇ ਕਲਾਸ ਫੈਲੋ ਆ, ਉਹਨਾਂ ਦੀ ਕੋਈ ਬਚਪਨ ਦੀ ਗੱਲਬਾਤ ਸੁਣਾਓ।
ਹਾਂਜੀ। ਬਚਪਨ ਦੀ ਗੱਲ ਗਿਆ ਜੀ, ਫੱਟੀਆਂ ਲੈ ਕੇ ਜਾਂਦੇ ਸਕੂਲਾਂ 'ਚ, ਪੁਰਾਣੇ ਮਾਜਰੇ ਜਾਂਦੇ ਸੀ, ਪੰਜਵੀਂ ਵਿੱਚ ਪੜ੍ਹਦੇ ਸੀ।
ਜੀ ਜੀ
ਫੱਟੀਆਂ ਹੁੰਦੀ ਸੀ, ਤਖਤੀ 'ਤੇ ਲਿਖ ਕੇ ਹੁੰਦੀ ਸੀ ਫੱਟੀਆਂ, ਲਿਖਦੇ ਸੀ।
ਜੀ ਜੀ ਜੀ
ਬਸ ਜਦੋਂ ਉੱਧਰੋਂ ਇੱਧਰੋਂ ਜਾਂਦੇ ਠੀਕ ਠਾਕ, ਜਦੋਂ ਪਰਾਂ ਦੇ ਆਉਂਦੇ ਸੀ, ਕਦੀ ਇਹਨੇ ਮੇਰੀ ਫੱਟੀ ਤੋੜਦੀ, ਮੈਂ ਇਸਕੀ ਤੋੜਦੀ, ਬਸ ਫੱਟੀਆਂ ਵਜਾਉਂਦੇ ਆਈ ਜਾਂਦੇ ਸੀ ਘਰ ਨੂੰ।
ਜੀ। ਠੀਕ ਹੈ ਜੀ। ਸਭ ਤੋਂ ਯਾਦਗਾਰੀ ਤੁਸੀਂ ਦੋਨੇ ਸ਼ਰਾਰਤੀ ਲੱਗਦੇ ਹੋ ਨਾ, ਤੁਸੀਂ ਵੀ ਤੇ ਉਹ ਬਾਈ ਜੀ ਵੀ ਸ਼ਰਾਰਤ, ਯਾਨੀ ਕਿ ਜਿਹੜੇ ਹੁਣ ਤੁਸੀਂ ਇਸ ਉਮਰ 'ਚ ਵੀ ਪੂਰੀ ਸ਼ਰਾਰਤਾਂ ਕਰਦੇ ਹੋ, ਪਹਿਲਾਂ ਤਾਂ ਤੁਸੀਂ ਸਿਰੇ ਹੀ ਕਰਦੇ ਹੋਵੋਗੇ ਤੇ ਮੇਰੇ ਤੋਂ ਵੀ ਵੱਧ ਸ਼ਰਾਰਤਾਂ ਕਰਦੇ ਹੋਵੋਗੇ।
ਨਹੀਂ,
ਤੇ ਉਹ
ਸਾਡੀ ਸ਼ਰਾਰਤਾਂ ਜੀ ਫੌਜ 'ਚ ਨਿਕਲ, ਸਾਡੀ ਤਾਂ ਉੱਥੇ ਹੀ ਨਿਕਲ ਗਈ ਸ਼ਰਾਰਤਾਂ ਤਾਂ ਤੁਹਾਡੀ ਆ।
ਜੀ
ਹਸਮੁਖ ਚਿਹਰੇ, ਬੁਲੰਦ ਚਿਹਰੇ, ਅਸੀਂ ਜੀ ਹਜ਼ੂਰੀ ਜੀ ਹਜ਼ੂਰੀ 'ਚ ਰਹੇ ਉੱਥੇ।
ਜੀ ਜੀ।
ਫਿਰ ਹੁਣ ਤੁਸੀਂ ਜਿੱਥੇ ਮਰਜ਼ੀ ਆ ਸਕਦੇ, ਜਿੱਥੇ ਮਰਜ਼ੀ ਜਾ ਸਕਦੇ, ਮਨ ਮਰਜ਼ੀ ਦੇ।
ਬਿਲਕੁਲ।
ਅਸੀਂ ਤਾਂ ਫੌਜ ਦੇ ਵਿੱਚ ਰਹੇ, ਇੱਕ ਪਹਾੜੀ ਦੇ 9 ਮਹੀਨੇ ਬੈਠੇ ਰਿਹਾ ਜੀ ਮੈਂ।
ਅੱਛਾ ਜੀ।
ਘਰ ਮੁੰਡਾ ਹੋ ਗਿਆ, ਬਸ ਮੁੰਡਾ ਦੇਖਣ ਦੇ ਵੀ ਆਰਡਰ ਨਹੀਂ ਮਿਲਿਆ ਵੀ ਹਾਂ ਚੱਲ ਵੀ ਤੈਨੂੰ ਛੁੱਟੀ ਦੇ ਦਈਏ, ਤੂੰ ਘਰ ਜਾ ਆਪਣਾ ਮੁੰਡਾ ਦੇਖਿਆ।
ਅੱਛਾ ਜੀ। ਜੀ ਜੀ।
ਫਿਰ ਸਾਡੀ ਕਾਹਦੀ ਉਹ ਸੀ
ਨਹੀਂ, ਬਚਪਨ ਦੀ ਇੱਕ ਸ਼ਰਾਰਤ ਦੱਸੋ ਜਿਹਦੇ ਕਰਕੇ ਜਾਂ ਤੁਹਾਡੇ ਕੁੱਟ ਪਈ ਜਾਂ ਉਹਨਾਂ ਦੇ ਕੁੱਟ ਪਈ, ਉਹ ਯਾਦਗਾਰੀ ਜਿਹੜੀ ਕੁੱਟ ਹੋਵੇ।
ਨਾ ਨਾ ਇਹ ਕੁੱਟ ਲੈਂਦੇ ਸੀ ਜੀ।
ਅੱਛਾ ਜੀ।
ਅਸੀਂ ਥੋੜ੍ਹੇ ਕਮਜ਼ੋਰ ਵੀ ਹੈ ਸੀ, ਮੈਂ ਸਰੀਰ 'ਚ ਵੀ ਕਮਜ਼ੋਰ ਸੀਗੇ।
ਜੀ।
ਇਹ ਕਈ ਕਈ ਸੀ ਜੀ।
ਠੀਕ ਹੈ
ਇੱਕ ਮੇਰਾ ਭਰਾ ਚਲਿਆ ਗਿਆ ਦੁਨੀਆ ਤੋਂ, ਜੱਗਾ ਸਿੰਘ ਫੌਜੀ ਦਾ, ਉਹ ਵੀ ਬੜਾ ਹਰਾਮੀ ਦਾ, ਉਹ ਵੀ ਬਹੁਤ ਕੁੱਟਦਾ ਸੀ।
ਜੀ। ਜੀ।
ਹਾਂਜੀ,
ਚਿੱਠੀ ਪੜ੍ਹ ਕੇ ਫਿਰ ਗਾਣਾ ਗੁਣਾ ਕਿਹੜਾ ਚੇਤੇ ਆਉਂਦਾ ਹੁੰਦਾ ਸੀ?
ਗਾਣੇ ਆਈ ਜਾਂਦੇ ਸੀ ਜੀ ਕਈ। ਇੱਕ ਵਾਰੀ ਮੇਰਾ ਗਾਣਾ ਸੁਣ ਲਿਓ ਜੀ।
ਆਉਣ ਦਿਓ ਜੀ।
ਹੈਂ, ਪਹਾੜਾਂ 'ਤੇ ਬੈਠੇ ਸੀ ਅਸੀਂ, ਹੋਰ ਮੁੰਡੇ ਬੈਠੇ ਸੀ ਆਮ ਸਰੀਕੇ ਆਪਣਾ, ਸਾਰੇ ਬੈਠੇ ਪੈਗ ਪੁੱਗ ਲੱਗ ਲੱਗ ਰਹੇ ਸੀ, ਅਸੀਂ ਵੀ ਲਾਇਆ।
ਹਾਂਜੀ, ਆਉਣ ਦਿਓ। ਅੱਛਾ ਜੀ। ਜੀ
ਤੇ ਕਿਉਂ ਝੂਠ ਬੋਲੀਏ, ਪੀਂਦੇ ਸੀ ਆਪਾਂ ਵੀ।
ਜੀ।
ਉਦੋਂ ਮੈਂ ਗਾਣਾ ਆਇਆ ਸੀ, ਨੀ ਮੈਂ ਜਦੋਂ ਪਹਾੜੀ ਚੜ੍ਹਦਾ ਤੈਨੂੰ ਯਾਦ ਗੋਰੀਏ ਕਰਦਾ, ਨੀ ਮੈਂ ਜਦੋਂ ਪਹਾੜੀ ਚੜ੍ਹਦਾ ਤੈਨੂੰ ਯਾਦ ਸੋਹਣੀਏ ਕਰਦਾ, ਤੇਰੇ ਬਾਝੋਂ ਦਿਲ ਨਹੀਂ ਲੱਗਦਾ ਤੈਨੂੰ ਸੱਚ ਸੁਣਾਉਂਦਾ ਨੀ, ਮੁੰਡਿਆਂ ਦੇ ਨਾਲ ਹੱਸ ਖੇਡ ਕੇ ਦਿਲ ਪਰਚਾਉਂਦਾ ਨੀ, ਮੁੰਡਿਆਂ ਦੇ ਨਾਲ ਹੱਸ ਖੇਡ ਕੇ ਦਿਲ ਪਰਚਾਉਂਦਾ ਨੀ, ਨੀ ਮੈਂ ਜਦੋਂ ਖੇਤ ਨੂੰ ਜਾਵਾਂ ਉੱਥੋਂ ਨੀਰਾ ਵੱਢ ਲਿਆਵਾਂ, ਨੀ ਮੈਂ ਜਦੋਂ ਖੇਤ ਨੂੰ ਜਾਵਾਂ ਉੱਥੋਂ ਨੀਰਾ ਵੱਢ ਲਿਆਵਾਂ, ਇਹੋ ਮੈਂ ਨਹੀਂ ਖਾਣੀ ਇਹੋ ਜਿਹੀ ਕਮਾਈ ਤੇਰੀ ਵੇ, ਮੈਂ ਨਹੀਂ ਖਾਂਦੀ ਇਹੋ ਜਿਹੀ ਕਮਾਈ ਤੇਰੀ ਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ?
ਮੇਰਾ ਨਾਮ ਮੁਹੰਮਦ ਸਲੀਮ ਹੈ ਜੀ।
ਠੀਕ ਹੈ ਬਾਈ, ਤੁਸੀਂ ਕੀ ਕਰਦੇ ਹੋ?
ਖੇਤੀ ਕਰਦੇ ਹਾਂ ਜੀ।
ਠੀਕ ਹੈ ਬਾਈ, ਤੁਸੀਂ ਪਿੰਡ ਦੀ ਯਾਦ ਸੁਣਾਓ ਕੋਈ।
ਪਿੰਡ ਦੇ ਆਪਣੇ ਪਿੰਡ ਦਾ ਜੀ ਬਹੁਤ ਵਧੀਆ ਮਾਹੌਲ ਹੈ ਜੀ।
ਨਹੀਂ, ਉਵੇਂ ਨਹੀਂ, ਜਿਵੇਂ ਤੁਸੀਂ ਉਹ ਬਜ਼ੁਰਗ ਗੱਲਾਂ ਕਰਦੇ ਸੀ ਨਾ, ਉਹ ਵਿੱਚ ਤੁਸੀਂ ਬੜੇ ਗੱਲਾਂ ਬਾਤਾਂ ਆਪਣੀਆਂ ਸੁਣਾ ਰਹੇ ਸੀ, ਉਹੀ ਗੱਲ ਸੁਣਾਓ ਸਾਨੂੰ। ਪਿੰਡ ਦਾ ਅਸੀਂ ਦੇਖ ਲਿਆ, ਪਿੰਡ ਬਹੁਤ ਸੋਹਣਾ।
ਨਹੀਂ, ਬਾਕੀ ਤਾਂ ਠੀਕ ਹੈ ਜੀ, ਆਪਾਂ ਸਾਰੇ ਬਹੁਤ ਵਧੀਆ ਜੀ।
ਜੀ ਜੀ ਜੀ
ਮੈਂ ਤਾਂ ਇੱਕ ਹੀ ਗੱਲ ਕਹਾਂ ਕਿ ਆਪਣੇ ਪਿੰਡ ਦਾ ਜੋ ਇਤਿਹਾਸ ਬਹੁਤ ਪੁਰਾਣਾ ਹੈ ਜੀ।
ਜੀ
ਜੰਗਾਂ ਵਿੱਚ ਵੀ ਸਾਰੇ ਲੜਦੇ ਰਹੇ ਹਾਂ ਅਤੇ ਹੁਣ ਵੀ ਅੱਜ ਤੋਂ ਸਾਡੇ ਜਿਹੜੇ ਦਾਦਾ ਸੀ ਅਮਰ ਸਿੰਘ ਅਮਰ ਖਾਨ ਜੀ, ਉਹ ਪਹਿਲਵਾਨ ਰਹੇ ਆ ਅਤੇ ਉਹਨਾਂ ਦਾ ਇੱਕ ਚੰਗਾ ਨਾਮ ਰਿਹਾ।
ਜੀ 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 ਜੀ
ਜਿੱਥੇ ਵੀ ਕਹਿੰਦੇ ਤੇ ਕਿ ਬਡਾਣੇ ਵਾਲਾ ਪਹਿਲਵਾਨ ਆ ਗਿਆ ਤਾਂ ਉਹ ਅਖਾੜੇ 'ਚ ਹੀ ਨਹੀਂ ਆਉਂਦੇ ਤੇ ਉਹਨੂੰ ਨਾਮ ਸੁਣ ਕੇ।
ਜੀ
ਅਤੇ ਦੂਜਾ ਜੋ ਆਪਣਾ ਵੱਡਾ ਭਰਾ SurjitKhan, ਉਹਨਾਂ ਅੰਦਰ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਨਾਮ ਖੱਟਿਆ, ਪੂਰੀ ਦੁਨੀਆ ਜਾਣਦੀ ਆ।
ਜੀ ਜੀ ਜੀ।
ਉਹਨਾਂ ਨੇ ਆਪਣੇ ਪਿੰਡ ਦਾ ਨਾਮ ਵੀ ਰੋਸ਼ਨ ਕਰਿਆ ਜਿੱਥੇ ਜਾਈਏ।
ਤੁਹਾਡੇ ਭਰਾ ਉਹ?
ਹਾਂਜੀ, ਵੱਡੇ ਭਰਾ ਮੇਰੇ ਚਾਚੇ ਦਾ ਮੁੰਡਾ ਏ, ਅਤੇ ਉਹਨਾਂ ਦੇਸ਼ਾਂ ਵਿਦੇਸ਼ਾਂ ਵਿੱਚ ਨਾਮ ਖੱਟਿਆ ਅਤੇ ਇੱਕ ਪਿੰਡ ਨੂੰ ਜੋ ਹੈ ਇੱਕ ਹਾਈ ਲੈਵਲ 'ਤੇ ਲੈ ਕੇ ਗਏ ਕਿ ਹਰ ਆਪਣੇ ਯਾਨੀ ਗਾਣੇ ਵਿੱਚ ਵੀ ਪਿੰਡ ਬਡਾਣੇ ਦਾ ਨਾਮ ਲੈਂਦੇ ਰਹੇ ਆ।
ਠੀਕ ਹੈ ਜੀ। ਜੀ ਜੀ ਜੀ
ਇਹ ਲੋਕ ਤਾਂ ਆਪਣੇ ਜਿਹੜਾ ਇੱਕ ਸ਼ੋਹਰਤ ਹੋ ਜਾਏ ਤਾਂ ਆਪਣੇ ਪਿੰਡ ਨੂੰ ਭੁੱਲ ਜਾਂਦੇ ਆ, ਲੇਕਿਨ ਉਹ ਆਪਣੇ ਪਿੰਡ ਨੂੰ ਨਹੀਂ ਭੁੱਲੇ, ਹਰ ਗਾਣੇ ਵਿੱਚ ਆਪਣੇ ਪਿੰਡ ਦਾ ਨਾਮ ਲੈਂਦੇ ਰਹੇ।
ਜੀ ਬਿਲਕੁਲ। ਜੀ ਜੀ
ਅਤੇ ਬਾਕੀ ਆਪਣੇ ਪਿੰਡ ਵਿੱਚ ਵੀ ਹਰ ਸਾਲ ਜਦੋਂ ਸ਼ਿਵ ਜੀ ਦਾ ਮੇਲਾ ਆਉਂਦਾ, ਉੱਥੇ ਆਉਂਦੇ ਆ ਅਤੇ ਸਾਰੇ ਜਿੰਨੇ ਵੀ ਉਹਨਾਂ ਦੇ ਪੁਰਾਣੇ ਯਾਰ ਮਿੱਤਰ ਆ, ਸਾਰਿਆਂ ਨੂੰ ਮਿਲ ਕੇ ਜਾਂਦਾ।
ਜੀ। ਬਈ ਤੁਹਾਡੇ ਪਿਤਾ ਜੀ ਉਹ ਦਾਦਾ ਜੀ ਭਲਵਾਨ ਸੀਗੇ ਅਤੇ SurjitKhan ਤੁਹਾਡੇ ਭਰਾ ਨੇ, ਉਹ ਗਾਉਂਦੇ ਆ।
ਜੀ ਜੀ।
ਤੁਹਾਡੇ ਦੋਨਾਂ 'ਚ ਕਿਹੜਾ ਗੁਣ?
ਸਾਡਾ ਪਤਾ ਖੇਤੀ ਕਰਦੇ ਆ, ਉਹ ਖੇਤੀ 'ਚ ਜਾਂਦੇ ਆਪਣਾ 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 ਕੰਮ।
ਨਹੀਂ ਨਹੀਂ, ਉਹ ਵੀ ਖੇਤੀ ਦਾ, ਉਹ ਵੀ ਖੇਤੀ ਕਰਦੇ ਹੋਣਗੇ, ਉਹ ਕਿਹੜਾ ਉਹਨਾਂ ਨੇ।
ਨਹੀਂ, ਉਹ ਉਹਨਾਂ ਦੀ ਉਹ ਅਲੱਗ ਹੀ ਰਹਿੰਦੇ ਤੇ, ਯਾਨੀ ਉਹ ਆਪਣਾ ਉਹ ਪਹਿਲਾਂ ਸ਼ੁਰੂ ਤੋਂ ਪਹਿਲਵਾਨ 'ਚ ਰਹੇ ਅਤੇ ਇਹ ਆਪਣੇ ਸਕੂਲ ਤੋਂ ਕਾਲਜ 'ਚ ਚਲੇ ਗਏ, ਕਾਲਜ ਤੋਂ ਆਪਣਾ ਥੋੜ੍ਹਾ ਬਹੁਤ ਆਪਣਾ ਕੰਮ ਕਰਦੇ ਕਰਦੇ ਗਾਇਕੀ 'ਚ ਚਲੇ ਗਏ।
ਜੀ ਜੀ ਜੀ। ਗਾਇਕੀ ਵਾਲਾ, ਗਾਇਕੀ ਜੀ ਜੀ
ਉਹਨਾਂ ਦਾ ਯਾਨੀ ਇੱਕ ਸਿਸਟਮ ਹੀ ਅਲੱਗ ਹੋ ਗਿਆ, ਅਲੱਗ ਹੀ ਆਪਣੇ ਕੰਮ ਦੇ 'ਚ ਡਟ ਗਏ ਉਹ। ਯਾਨੀ ਮਿਹਨਤ ਤਾਂ ਸਭ ਤੋਂ ਬਹੁਤ ਮਿਹਨਤ ਕੀਤੀ।
ਤੁਸੀਂ ਨਹੀਂ ਕਦੇ ਸੋਚਿਆ ਵੀ ਮੈਂ ਭਲਵਾਨੀ ਕਰਾਂ ਜਾਂ ਮੈਂ ਗਾਵਾਂ?
ਅਸੀਂ ਭਲਵਾਨੀ ਤੱਕ ਪਹੁੰਚਿਆ ਹੀ ਨਹੀਂ ਕਿ ਇੱਕ ਤਾਂ ਸਾਡਾ ਕੱਦ ਛੋਟਾ, ਇੱਕ ਇੰਨੀ ਸਿਹਤ ਨਹੀਂ।
ਅੱਛਾ। ਨਹੀਂ ਫਿਰ ਚਲੋ ਠੀਕ ਆ, ਭਲਵਾਨ ਤਾਂ ਤੁਸੀਂ ਬਣ ਨਹੀਂ ਸਕਦੇ ਵੀ ਚਲੋ ਕੱਦ ਛੋਟਾ ਤੁਹਾਡਾ, ਇਹਨਾਂ ਸਿਹਤ ਨਹੀਂ ਹੈਗੀ, ਗਾ ਤਾਂ ਤੁਸੀਂ ਸਕਦੇ ਸੀ, ਪਰ ਗਾਉਣ ਬਾਰੇ ਨਹੀਂ ਸੋਚਿਆ ਕਦੇ?
ਗਾਉਣ ਬਾਰੇ ਸੋਚਿਆ ਨਹੀਂ ਜੀ ਕਦੇ। ਆਪਾਂ ਉਹਨਾਂ ਨੂੰ ਦੇਖ ਕੇ ਹੀ ਖੁਸ਼ ਹੋ ਜਾਂਦੇ। ਉਹ ਕਹਿੰਦੇ ਤੇ ਜਦੋਂ ਟੀਵੀ ਵਿੱਚ ਆਇਆ ਕਹਿੰਦੇ SurjitKhan ਆ ਰਿਹਾ, ਉਹ ਤਾਂ ਉੱਧਰ ਰਾਤ ਨੂੰ 10 ਵਜੇ ਸ਼ਟਰ ਖੋਲ੍ਹੋ, ਟੀਵੀ ਸ਼ਟਰ ਵਾਲੇ ਹੁੰਦੇ ਤੇ ਉਹ ਸ਼ਟਰ ਖੋਲ੍ਹ ਕੇ ਟੀਵੀ ਬੈਠੀ ਦੇਖ ਜਾਂਦੇ ਕਾਫੀ ਦੇਰ ਤੱਕ, ਕਹਿੰਦੇ ਹੁਣ ਗੀਤ ਆਉਣਾ, ਹੁਣ ਗੀਤ ਆਉਣਾ, ਬੈਠੇ ਬਸ ਦੇਖ।
ਜੀ। ਹਾਂ। ਬਚਪਨ 'ਚ SurjitKhan ਕਿਵੇਂ ਦਾ ਸੀਗਾ, ਉਹਦੀ ਕੋਈ ਬਚਪਨ ਦੀਆਂ ਗੱਲਾਂ ਬਾਤਾਂ ਸਾਨੂੰ ਦੱਸੋ।
ਹਾਂ, ਬਚਪਨ ਮੈंने ਮੇਰੇ ਤੋਂ ਯਾਨੀ ਇੱਕ ਜਾਂ ਦੋ ਕਲਾਸ ਅੱਗੇ ਤੇ ਬਚਪਨ ਆਪਾਂ ਇਕੱਠੇ ਹੀ ਖੇਡਦੇ ਤੇ, ਜਦੋਂ ਪਿੰਡ ਟੋਰੀ ਜੀ ਖੇਡਦੇ ਤੇ ਨਾ, ਉਸ ਟਾਈਮ ਚਲਾਕ ਸ਼ੁਰੂ ਹੁੰਦੇ, ਬੜੇ ਤੇਜ਼ ਤੇ।
ਜੀ ਜੀ ਜੀ। ਜੇ ਹੁਣ ਉਹਨਾਂ ਨੂੰ ਫੋਨ ਲਾਈ ਤਾਂ ਗੱਲ ਕਰ ਲੈਂਦੇ ਤੁਹਾਡੇ ਨਾਲ?
ਗੱਲ ਕਰਨ ਲੱਗੇ ਫੋਨ ਚੱਕਦੇ ਆ।
ਤੇ ਲਾਓ ਫਿਰ ਫੋਨ।
ਵੀਰ ਅਸਲਾਮ ਵਾਲੇਕੁਮ, ਸਲੀਮ ਬੋਲ ਰਿਹਾ ਵੀਰ। ਠੀਕ ਹੈ ਜੀ, ਬਹੁਤ ਵਧੀਆ ਜੀ। ਹੋਰ ਠੀਕ ਹੈ ਵੀਰ? ਕਿੱਥੇ ਆ? ਕੈਨੇਡਾ। ਅੱਛਾ, ਇੰਟਰਵਿਊ ਚੱਲਦੀ ਪੀਟੀਸੀ ਕੀ। ਆਇਆ ਬੈਠੇ ਆਪਣੇ ਭਾਈ ਪੀਟੀਸੀ ਵਾਲੇ, ਉਹ ਕਹਿੰਦੇ ਇਹਨੂੰ ਫੋਨ ਮਿਲਾਓ, ਕਹਿੰਦੇ ਫੋਨ ਚੱਕੇਗਾ, ਮੈਂ ਚੱਕੇਗਾ ਜ਼ਰੂਰ, ਆਪਣਾ ਵੱਡਾ ਭਰਾ ਆ।
ਅਸੀਂ ਕਿੱਥੇ ਬੈਠੇ ਆ?
ਉਹਨੇ ਪਿੰਡ 'ਚ ਬਣਾਣੇ ਮੈਂ ਹੀ ਡੇਰੇ, ਉਸ ਮੈਂ ਡੇਰੇ ਮੈਂ।
ਉਹ ਅੱਛਾ, ਵੈਰੀ ਗੁੱਡ, ਵੈਰੀ ਗੁੱਡ।
ਹਾਂ ਜੀ ਹਾਂ, ਲਈ ਬਾਤ ਕਰੋ।
ਜਾਓ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਜੀ?
ਬਸ ਵਧੀਆ ਵਧੀਆ ਬਾਈ ਜੀ, ਹਾਕਮ ਗੱਲ ਕਰ ਰਿਹਾ PTC news ਤੋਂ।
ਉਹ ਬੱਲੇ ਬੱਲੇ ਹਾਕਮ ਬਾਈ, ਕੀ ਹਾਲ ਚਾਲ ਹੈ? ਠੀਕ ਠਾਕ ਹੋ?
ਬਸ ਵਧੀਆ ਵਧੀਆ। ਤੁਹਾਡੇ ਪਿੰਡ ਆਏ ਸੀ Sath ਪ੍ਰੋਗਰਾਮ ਕਰਨ।
Welcome ਵੀਰੇ, Sath ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਸਾਡੇ ਪਿੰਡ ਆਉਣ ਲਈ।
ਬਿਲਕੁਲ, ਸਾਰੇ ਬਜ਼ੁਰਗ ਬੈਠੇ ਆ, ਸਾਰੇ ਵੀਰ ਬੈਠੇ ਆ, ਤੁਹਾਡੇ ਬਾਰੇ ਗੱਲਾਂ ਹੋ ਰਹੀਆਂ ਸੀ।
Thank you ਵੀਰੇ, welcome ਤੁਹਾਡਾ।
ਮੈਂ ਕਿਹਾ ਚਲੋ ਬਾਈ ਨੂੰ ਫੋਨ ਲਾ ਕੇ ਉਹਨਾਂ ਦੀ ਵੀ ਹਾਜ਼ਰੀ ਲਵਾ ਲਈ ਨਾਲ ਹੀ।
ਬੈਠਾ ਤਾਂ ਮੈਂ ਕੈਨੇਡਾ ਇਸ ਟਾਈਮ, ਪਰ ਮੇਰਾ ਪਿੰਡ ਸਾਰਿਆਂ ਤੋਂ ਸੋਹਣਾ ਬਾਈ ਦੁਨੀਆ 'ਚ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ। ਬਾਈ ਜੀ ਫਿਰ ਇੱਕ ਗਾਣਾ ਵੀ ਸੁਣਾ ਦਿਓ ਤੁਸੀਂ।
ਠੀਕ ਆ ਵੀਰੇ, ਠੀਕ ਆ, ਮੇਰੇ ਵੱਲੋਂ ਬਹੁਤ ਬਹੁਤ ਪਿਆਰ ਤੁਹਾਨੂੰ, welcome ਵੀਰੇ, ਤੁਸੀਂ ਆਏ ਹੋ, thank you ਤੁਹਾਡਾ ਬਹੁਤ ਬਹੁਤ ਸ਼ੁਕਰੀਆ ਪਿੰਡ ਚ ਆਉਣ ਲਈ।
ਜੀ ਜੀ।
ਹਾਂਜੀ ਹਾਂਜੀ।
ਪਿੰਡ ਇਹ ਵੀਰ ਹੋਣੇ ਸਾਰੇ ਕਹਿ ਰਹੇ, ਸਰਪੰਚ ਸਾਹਿਬ ਵੀ ਕਹਿ ਰਹੇ ਨੇ, ਕਹਿੰਦੇ ਇੱਕ ਗਾਣਾ ਸੁਣਨਾ ਤੁਹਾਡੇ ਤੋਂ।
ਗਾਣਾ ਹੁਣ ਮੈਂ ਤੁਹਾਨੂੰ ਆ ਕੇ ਸੁਣਾਊਂਗਾ, ਹੁਣ ਮੈਂ ਫੋਨ ਤੇ ਤਾਂ ਕੀ ਸੁਣਾਊਂਗਾ, ਤਾਂ ਰਾਤ ਆ ਸਾਡੇ ਪਈ ਵੀ ਮੈਂ।
ਚਲੋ ਇੱਕ ਅੱਧਾ ਪੈਰਾ ਸੁਣਾ ਦਿਓ ਫਿਰ।
ਨਹੀਂ ਹੁਣ ਨਹੀਂ, ਹੁਣ ਤਾਂ ਵੀਰੇ ਪਤਾ ਹਾਂ।
ਲਾਈਵ ਚੱਲ ਰਿਹਾ।
ਲਾਈਵ ਚੱਲ ਰਿਹਾ।
ਕੋਈ ਨਹੀਂ ਵੀਰੇ, ਬਾਅਦ ਚ ਕਰ ਲਾਂਗੇ ਆਪਾਂ
ਚਲੋ ਹੁਣ ਜਿੱਦਣ ਪਿੰਡ ਆਏ ਫਿਰ ਆਪਾਂ ਮਿਲਦੇ ਹਾਂ।
ਹਾਂ ਹਾਂ ਪੱਕਾ ਵੀਰੇ, ਸਪੈਸ਼ਲ ਪੀਟੀਸੀ ਦੀ ਇੰਟਰਵਿਊ ਕਰੂੰਗਾ ਕਿ ਮੈਂ ਸਪੈਸ਼ਲ ਕਰੂੰਗਾ ਜਿੱਦਣ ਆਇਆ।
ਠੀਕ ਆ ਬਾਈ ਜੀ, ਓਕੇ, ਧੰਨਵਾਦ ਜੀ।
ਓਕੇ ਵੀਰੇ, ਓਕੇ, thank you ਵੀਰੇ।
ਓਕੇ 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 ਜੀ। ਸਤਿ ਸ਼੍ਰੀ ਅਕਾਲ ਜੀ।
ਸਰਕਾਰ ਬਾਬੂ ਖਾਨ ਜੀ।
ਕੀ ਨਾਮ ਹੈ ਜੀ ਤੁਹਾਡਾ? ਠੀਕ ਆ ਬਾਈ, ਤੁਸੀਂ ਸੁਣਾਓ ਪਿੰਡ ਦੀ ਗੱਲਬਾਤ।
ਪਿੰਡ ਦੀ ਗੱਲ ਤਾਂ ਸਾਰਿਆਂ ਨੂੰ ਸੁਣਾਇਆ ਜੀ, ਸਾਰਾ ਕੁਛ ਠੀਕ ਠਾਕ ਆ।
ਤੁਸੀਂ ਵੀ ਸੁਣਾਓ ਆਪਣੀ ਇੱਕ ਅੱਧੀ ਯਾਦ ਵਧੀਆ।
ਬਈ ਤਾਂ ਠੀਕ ਠਾਕ ਹੈ ਜੀ, ਸਾਰਿਆਂ ਨੂੰ ਸੁਣਾਇਆ ਜੀ, ਜੌਂ ਸੀ ਹੈ ਬਾਪਾ ਦੇ ਸੁਣਾਉਣ ਜੀ।
ਜੀ। ਹੋਰ ਪੁੱਤ ਤੇ ਮਾਣ ਆ ਪੂਰਾ SurjitKhan ਤੇ?
ਹਾਂ ਜੀ, ਹਾਂ। ਹਾਂ ਜੀ।
ਜਦੋਂ ਫਿਰ ਆਉਂਦਾ ਉਹ ਗਾਣੇ ਗੁਣੇ ਸੁਣਾਉਂਦਾ ਤੁਹਾਨੂੰ?
ਨਾ ਗਾਣਾ ਗੁਣਾ ਸੁਣਾਉਂਦਾ ਜੀ ਨਾ, ਪਰ ਸਿਰ ਹੋਈ ਜਹਾਂ ਉਸਕੇ ਸੁਣਦਾ ਨਹੀਂ, ਪਰ ਮਿਲ ਕਾ ਜਾ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਉਹ ਸਟਾਰ ਬਣ ਗਿਆ ਏ?
ਹਾਂਜੀ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਉਹ ਗਾਇਕ ਬਣਿਆ?
ਗਏ ਤਾਂ ਹਮਾਰੇ ਪਾਸੇ ਤੋਂ ਬਣਿਆ ਜੀ।
ਜੀ
ਪਹਿਲਾਂ ਸ਼ੁਰੂ ਮੈਂ ਛੋਟੇ ਛੋਟੇ ਹੁੰਦੇ ਨੂੰ ਗਾਣਾ ਲੱਗਿਆ ਤਾਂ ਉਰੀ ਗਵਾਈ ਜਹਾਂ ਤੇ ਪਰ ਗਏ ਗਏ ਵੀ ਰਹੇ ਤਾਂ ਉਰਾ ਆ ਜਾ, ਜਲਦੀ ਪਤਾ ਲੱਗ ਜਾ ਵੀ ਗਾਣਾ ਆਏਗਾ, ਮਿਲ ਕਾ ਜਾ, ਸਾਰਿਆਂ ਨੂੰ ਸਾਰੇ ਕੰਮ ਕਰ ਬੈਠ ਕੁੱਟ ਕਾ ਜਾ।
ਠੀਕ ਹੈ ਜੀ। ਨਹੀਂ ਦੱਸ ਦਿਓ ਜੇ ਦੱਸਣ ਵਾਲੀ ਗੱਲ ਹੈਗੀ ਆ।
ਬਤਾ ਦੂੰ।
ਦੱਸ ਦਿਓ, ਕੋਈ ਚੱਕਰ ਨਹੀਂ ਇੱਦਾਂ ਹੀ।
ਸੀਟਾਂ ਫਿਰੇ ਤੇ ਜੀ। ਇਨਕੇ ਹੱਥ ਮੈਂ ਵੀ ਦੇਰ ਕੀਤੀ ਬਾ ਫਕੜੇ ਗਏ, ਮਾਸਟਰ ਨੇ ਬੁਲਾ ਲਈਏ, ਆ ਜਾ।
ਫੇਰ ਅੱਛਾ, ਫਿਰ ਤਾਂ ਬਣਦੀ ਸੀ ਰਿਪੇਅਰ।
ਠੀਕ ਹੈ ਜੀ। ਇਹਨੂੰ ਕਿਹਾ ਵੀ ਸੀਟ ਪੀ ਰਿਹਾ ਸੀ, ਇਹ ਕਹਿੰਦਾ ਨਾ ਜੀ ਪੀਣੀ ਹੈ, ਢਾਹ ਲਿਆ।
ਹੂੰ।
ਦੂਏ ਨੂੰ ਕਿਹਾ, ਮਾਮਣਾ ਦਾ ਮੁੰਡਾ ਸੀ, ਪੀ ਰਿਹਾ ਸੀ, ਕਹਿੰਦਾ ਨਾ, ਉਹ ਵੀ ਢਾਹ ਲਿਆ। ਮੈਨੂੰ ਇਹ ਪੀਂਦਾ ਸੀ, ਮਾਂ ਜੀ ਆ ਪਈ ਹੈ ਜੀ ਅੱਧੀ, ਤੂੰ ਬਚ ਗਿਆ ਕਹਿੰਦਾ। ਹਾਂ ਜੀ, ਹਾਂ ਜੀ।
ਅੱਛਾ, ਤੁਸੀਂ ਫਿਰ ਬਚ ਗਏ। ਕੀ ਨਾਮ ਹੈ ਜੀ?
ਗੁਰਦੀਪ ਕੌਰ ਜੀ।
ਠੀਕ ਹੈ, ਤੁਸੀਂ?
ਆਂਗਣਵਾੜੀ ਵਰਕਰ ਹਾਂ ਜੀ ਮੈਂ।
ਠੀਕ ਹੈ ਜੀ। ਤੁਸੀਂ ਦੱਸੋ ਜੀ, ਪਹਿਲਾਂ ਦੇ ਜਿਹੜੇ ਜਵਾਕ ਹੁੰਦੇ ਸੀਗੇ, ਜਦੋਂ ਮੋਬਾਇਲ ਫੋਨ ਨਹੀਂ ਹੁੰਦੇ ਸੀਗੇ, ਉਦੋਂ ਦੇ ਜਵਾਕ ਕਿਵੇਂ ਸਕੂਲ ਦੇ ਜੀ ਲੱਗਦਾ ਸੀ, ਹੁਣ ਕਿਵੇਂ ਹੈ?
ਹਾਂਜੀ। ਉਹਨਾਂ ਦੇ ਹਾਂਜੀ, ਪਹਿਲਾਂ ਦੇ ਜਵਾਕ ਜ਼ਿਆਦਾ ਫੋਨ 'ਚ ਰੁੱਝੇ ਹੁੰਦੇ ਸੀ ਤਾਂ ਐਕਟੀਵਿਟੀ ਵਗੈਰਾ ਜਲਦੀ ਸਿੱਖ ਲੈਂਦੇ ਸੀ।
ਜੀ।
ਹੁਣ ਦੇ ਜਵਾਕ ਫੋਨ 'ਚ ਜ਼ਿਆਦਾ ਰਹਿੰਦੇ ਆ ਜੀ, ਉਹ ਤਾਂ ਖਾਣਾ ਵੀ ਫੋਨ ਦੇ ਨਾਲ ਹੀ ਖਾਂਦੇ ਹੈ। ਉਹਨਾਂ ਨੂੰ ਤਾਂ ਜੇ ਫੋਨ ਮੂਹਰੇ ਰੱਖਦੇ ਤਾਂ ਹੀ ਦੁੱਧ ਪੀਣਗੇ, ਤਾਂ ਹੀ ਖਾਣਾ ਖਾਣਗੇ। ਤਾਂ ਉੱਥੇ ਵੀ ਘਰ ਸਕੂਲ 'ਚ ਵੀ ਫੋਨ 'ਤੇ ਐਕਟੀਵਿਟੀ ਲਗਾਉਂਦੇ ਆ, ਉਹ ਜ਼ਿਆਦਾ ਅੱਛੀ ਤਰ੍ਹਾਂ ਸੁਣਦੇ ਹੈ। ਦੂਸਰੀ ਅਸੀਂ ਕਰਦੇ ਹਾਂ ਐਕਟੀਵਿਟੀ, ਉਹ ਸੁਣਦੇ ਨਹੀਂ।
ਉਹ ਕਰਦੇ ਨੇ ਜੀ।
ਹਾਂਜੀ, ਪਹਿਲਾਂ ਤਾਂ ਇਹੀ ਫਰਕ ਪਿਆ ਜੀ।
ਪਹਿਲਾਂ ਜਵਾਕ ਕਿੱਦਾਂ ਦੀ ਸ਼ਰਾਰਤਾਂ ਕਰਦੇ ਸੀ, ਹੁਣ ਕਿੱਦਾਂ ਦੀ ਸ਼ਰਾਰਤਾਂ ਰਹਿ ਗਈਆਂ ਜਵਾਕਾਂ ਦੀਆਂ?
ਪਹਿਲਾਂ ਤਾਂ ਜੀ ਮਿੱਟੀ 'ਚ ਵੀ ਜ਼ਿਆਦਾ ਸ਼ਰਾਰਤਾਂ ਕਰਦੇ ਸੀ। ਹੁਣ ਦੇ ਜਵਾਕ ਤਾਂ ਬਾਹਰ ਹੀ ਨਹੀਂ ਨਿਕਲਣਾ ਚਾਹੁੰਦੇ। ਪਹਿਲਾਂ ਦੇ ਜਵਾਕ ਘਰ ਵੜਦੇ ਨਹੀਂ ਸੀ ਜੀ, ਮਿੱਟੀ 'ਚ ਖੇਲਣਾ ਪਸੰਦ ਕਰਦੇ ਸੀ। ਜੋ ਵੀ ਐਕਟੀਵਿਟੀ ਕਰਵਾਉਂਦੇ ਸੀ, ਦੇ ਨੇੜੇ ਉਹ ਕੁਛ ਵੀ ਸਾਰਾ ਕੁਛ ਅਟੈਚ ਕਰ ਦਿੰਦੇ ਸੀ, ਹੁਣ ਦੇ ਨਹੀਂ ਕਰਦੇ ਜੀ ਇਸ ਤਰ੍ਹਾਂ ਦੇ। ਬਸ ਇਹੀ
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਪਿੰਡ Barana ਦੀ Sath, SurjitKhan ਦਾ ਪਿੰਡ ਆ ਇਹ। ਹੁਣ ਵੱਧਦੇ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਤਜਿੰਦਰ ਦੇ ਨਾਲ ਹਾਕਮ ਸਿੰਘ ਅਹਿਮਦਗੜੀਆ, ਪਿੰਡ Barana.